ਉਹ ਯਾਰ ਮੈਂ ਸੋਡੇ ਵਾਲੇ ਬਾਰੇ ਸੁਣਿਆ ਸੀ, ਕਹਿੰਦੇ ਰੁੱਸ ਰਸ ਕੇ ਕਿੱਧਰ ਵਗ ਗਿਆ।
ਉਹ ਤਾਂ ਰਾਜ ਪਤੀ ਨਹੀਂ ਹੈਗਾ ਯਾਰ, ਕੀ ਚੱਕਰ ਪੈ ਗਿਆ, ਪਰਸੋਂ ਚੌਥੇ ਦੀ ਗੱਲ ਹੈਗੀ।
ਉਹ ਮੈਨੂੰ ਕੱਲ ਟੱਕਰਿਆ ਸੀਗਾ, ਘਾਬਰਿਆ ਜਿਹਾ ਫਿਰਦਾ ਸੀ ਉਹਦੇ ਮਗਰ ਇੱਕ ਦਿਨ ਖਾਸੇ।
ਦੇ ਜੇ ਲੱਗ ਰਹੇ ਅੱਛਾ।
ਮੇਰੇ ਕੋਲ ਖੜਿਆ ਨਹੀਂਗਾ ਉਹ, ਮੈਨੂੰ ਐਂ ਜੇ ਕਰਦਾ ਸੀ, ਕਹਿੰਦਾ ਮੈਂ ਤਾਂ ਇੱਥੋਂ ਜਾਊਂਗਾ।
ਅੱਛਾ, ਤੂੰ ਆਹ ਬੰਦੇ ਨੂੰ ਦੇਖਿਆਗਾ?
ਬੰਦਾ ਜਦ ਦੇਖਿਆਗਾ ਇਹ ਬਾਈ ਯਾਰ, ਕੋਈ ਨੀ, ਤੂੰ ਮੈਨੂੰ ਪੈਸੇ ਦੇ ਪਹਿਲਾਂ ਯਾਰ, ਜਾਂ ਬੋਤਲ ਦੇ।
ਓਏ ਪੈਸੇ ਤਾਂ ਦੇ ਨਾ, ਮੇਰੀ ਗੱਲ ਸੁਣ।
ਹਾਂ।
ਆ ਚੱਕ ਦੋ ਸੌ ਰੁਪਿਆ।
ਹਾਂ।
ਠੀਕ ਹੈ, ਮੈਨੂੰ ਹੁਣ ਦੱਸ।
ਹਾਂ, ਦੇਖਾਂ ਤੇਰੀ ਮਾਰ ਦੇ। ਓਏ ਆ ਮਾਰਦੀ ਦੇਖਿਆ ਤੇਰੀ ਦੇ।
ਓਏ ਸਾਲਾ ਛੋਟਾ, ਮੈਂ ਤਾਂ ਮੈਨੂੰ ਵੀ ਪਤਾ ਹੈਗਾਗਾ।
ਹਾਂ ਫਿਰ ਮੈਨੂੰ ਮਤਲਬ ਮੈਨੂੰ ਬੋਤਲ ਦਾ ਮਤਲਬ ਯਾਰ ਬਾਈ ਯਾਰ।
ਮੈਨੂੰ ਵੀ ਪਤਾ ਇਹਦਾ ਹੈਗਾ। ਹੋਰ ਬਾਈ?
ਵਧੀਆ, ਹੋਰ ਕਿਵੇਂ ਆ ਰਾਜ, ਠੀਕ ਹੈ?
ਵਧੀਆ ਵਧੀਆ ਬਾਈ, ਤੂੰ ਸੁਣਾ।
ਵਧੀਆ ਵਧੀਆ ਜਮਾ।
ਉਹ ਯਾਰ ਮੈਂ ਸੋਡੇ ਵਾਲੇ ਬਾਰੇ ਸੁਣਿਆ ਸੀ, ਕਹਿੰਦੇ ਰੁੱਸ ਰਸ ਕੇ ਕਿੱਧਰ ਵਗ ਗਿਆ।
ਉਹ ਤਾਂ ਰਾਜ ਪਤੀ ਨਹੀਂ ਹੈਗਾ ਯਾਰ, ਕੀ ਚੱਕਰ ਪੈ ਗਿਆ, ਪਰਸੋਂ ਚੌਥੇ ਦੀ ਗੱਲ ਹੈਗੀ।
ਅੱਛਾ।
ਤੇ ਸੋਨੀ ਨਾਲ ਲੜ ਲੁੜ ਪਿਆ, ਮੈਂ ਤਾਂ ਘਰੇ ਹੈ ਨਹੀਂ ਸੀਗਾ, ਮੈਨੂੰ ਤਾਂ ਫੋਨ ਕਰਕੇ ਸੱਦਿਆ ਹੈਗਾ।
ਅੱਛਾ।
ਤੇ ਸੋਨੀ ਕਹਿੰਦੀ ਆਹ ਗੱਲ ਹੋ ਗਈ, ਕਹਿੰਦੀ ਦੱਸ ਉਹਨੂੰ ਭਾਲ ਕੇ ਲਿਆ। ਹੁਣ ਮੈਂ ਭਾਲਿਆ, ਰਿਸ਼ਤੇ ਰਿਸ਼ਤੇਦਾਰੀਆਂ 'ਚ ਵੀ ਪਤਾ ਕਰ ਲਿਆ, ਪਤਾ ਹੀ ਨਹੀਂਗਾ ਕਿੱਧਰ ਗਿਆ ਕਿੱਧਰ ਨਾ।
ਅੱਛਾ। ਉਹ ਬੰਦਾ ਤਾਂ ਉਹ ਤਾਂ ਚੁੱਪ ਕਰਿਆ ਸੀ, ਆਕੜ ਵਾਲੀ ਸੀ ਯਾਰ ਉਹਦੇ ਵਿੱਚ।
ਹੋਰ
ਕਈ ਵਾਰੀ ਮੈਂ ਦੇਖਿਆ ਰਾਹ ਖੇੜੇ ਚ ਬੁਲਾਉਂਦਾ, ਆਕੜ ਵਾਲੀ ਸੀਗੀ।
ਹਾਂ, ਵੀ ਕਹਿੰਦਾ ਨਸ਼ਾ ਪੱਤਾ ਕਰ ਕਰਦਾ ਗਾ, ਸ਼ਰਾਬ ਸ਼ਰੂਬ ਪੀ ਲੈਂਦਾ ਗਾ, ਹੁਣ ਆਏਂ ਨਹੀਂ ਪਤਾ ਹੈਗਾ ਕੀ ਢੋਲ ਵਜਾਵੇ ਹਨਾ।
ਹੂੰ ਹਾਂ, ਮੈਂ ਵੀ ਬਾਹਰੋਂ ਸੁਣਦਾ ਰਹਿਣਾ, ਕਹਿੰਦੇ ਘਰੇ ਵੀ ਕਲੇਸ਼ ਹੀ ਰੱਖਦਾ ਸੀ।
ਬਾਹਲਾ
ਮੇਰੀ ਗੱਲ ਸੁਣ, ਉਹਨੂੰ ਕਿਤੇ ਪਤਾ ਪੁਤਾ ਕਰ ਲੈ ਬਈ, ਲੋਕਾਂ ਦੇ ਕਿਹੜਾ ਆਪਾਂ ਨੇ ਮੂੰਹ ਫੜ ਲੈਣੇ ਹੈ।
ਪਤਾ ਤਾਂ ਹੁਣ ਕੀ, ਹੁਣ ਸਾਰੇ ਰਿਸ਼ਤੇਦਾਰਾਂ 'ਚ ਪੁੱਛ ਲਿਆ ਰਾਜ ਯਾਰ, ਤੇ ਫੋਨ ਉਹਦਾ ਬੰਦ ਆਈ ਜਾਂਦਾ ਗਾ। ਹੁਣ ਕੀ ਉਹ ਕਰੀਏ, ਸਾਰੇ ਕਿਤੇ ਜਿੱਥੋਂ ਤੱਕ ਆਪਣੀ ਪਹੁੰਚ ਪੈਂਦੀ ਸੀਗੀ ਭਾਲਿਆ ਈ ਉਹਨੂੰ।
ਮੇਰੀ ਗੱਲ ਸੁਣ, ਜਿੱਥੇ ਤੇਰੀ ਮੇਨ ਜੀ ਉਹਦੀ ਰਿਸ਼ਤੇ ਜਾਣੀ ਆਉਣੀ ਵੱਧ ਹੈ, ਉੱਥੇ ਹੋਊਗਾ ਉਹ।
ਹੁਣੀ ਜਾਣੀ ਤਾਂ ਉਹਦਾ ਪਤਾ ਹੀ ਨਹੀਂ ਕਿਹਦੇ ਨਾਲ ਤੁਰ ਪਏ, ਯਾਰ ਆ ਮੇਰਾ ਦੋਸਤ ਆ, ਯਾਰ ਆ ਮੇਰਾ, ਹੀ ਤੁਰਿਆ ਫਿਰਦਾ ਰਹਿੰਦਾ। ਕੋਈ ਇੱਕ ਅੱਧਾ ਹੋਵੇ ਫੇਰ ਤਾਂ ਬੰਦਾ ਵਗ ਜੇ।
ਓਏ ਹੋਰ ਆ, ਲੋਕਾਂ ਨੂੰ ਲੋਕਾਂ ਦੇ ਕਿਹੜਾ ਮੂੰਹ ਫੜਨੇ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨਗੇ ਲੋਕ ਵੀ ਜਾਂ ਲੜੇ ਹੋਣਗੇ ਘਰੇ ਜਾਂ ਯਾਰ ਕੁੱਟ ਕਟਹਿਰਾ ਹੋਊਗਾ, ਸੌ ਗੱਲ ਬਣਾਉਂਦੇ ਹੈਗੇ।
ਹਾਂ, ਹੋਰ ਪਹਿਲਾਂ ਸੋਨੀ ਦੋ ਤਿੰਨ ਵਾਰੀ ਵੇਖ ਕੇ ਬਾਗੀ, ਮਸਾਂ ਲਿਆਤੀ ਹੈਗੀ।
ਮੈਂ ਤਾਂ ਸੁਣਦੀ ਰਹਿਣਾ ਬਾਹਰ ਆ, ਜਾਂ ਕਦੇ ਉਹ ਉਧਰ ਫਿਰਦਾ ਹੁੰਦਾ ਖੇਤ ਕੱਲਾ, ਨਾ ਕਿਸੇ ਨਾਲ ਬੋਲੇ, ਸਿੱਧਾ ਪਹੀ ਤੁਰਿਆ ਜਾਂਦਾ।
ਹੋਰ
ਜੇ ਬੁਲਾ ਲੂਗਾ ਤਾਂ ਖੜਦਾ ਵੀ ਨਹੀਂ ਸੀ, ਆਕੜ ਤਾਂ ਜ਼ਰੂਰ ਆ ਉਹ ਚ।
ਪਤਾ ਹੀ ਨਹੀਂ ਲੱਗਦਾ ਹੈਗਾ ਉਹਦਾ।
ਚੱਲ ਉਹਨੂੰ
ਚੱਲ ਤੂੰ ਐਂ ਕਰੀ ਨਾ, ਤੂੰ ਵੀ ਕਰੀ ਪਤਾ ਉਧਰ ਉਧਰ ਉਹ ਕਰੀ ਜਿਹੜਾ ਉਹ ਉਹਦਾ ਕੀ ਰਿਸ਼ਤੇ ਰਿਸ਼ਤੇਦਾਰੀ ਉਧਰ ਯਾਰ ਵੱਧ ਜਾਂਦਾ ਹੁੰਦਾ, ਜਿਹਨੂੰ ਤੂੰ ਕਹਿੰਦਾ ਹੁੰਦਾ ਸੀਗਾ, ਉਹਨੂੰ ਫੋਨ ਫਾਨ ਕਰਕੇ ਪਤਾ ਕਰੀ ਜੇ ਇੱਧਰ ਹੋਇਆ।
ਪਤਾ ਤਾਂ ਮੈਂ ਕਰ ਲੂੰ, ਚੱਲ ਕੋਈ ਗੱਲ ਨਹੀਂ। ਅੱਛਾ,
ਮੇਰੇ ਲਈ ਤਾਂ ਨੰਬਰ ਹੈ ਨਹੀਂਗਾ, ਤੇਰੇ ਨਾਲ ਤਾਂ ਉਹਦੀ ਜਾਣ ਪਛਾਣ ਹੈਗੀ ਹੈਗੀ। ਕਈ ਵਾਰ ਉਹਦੇ ਲਈ ਵਗ ਗਿਆ ਹੋਵੇ ਰੁੱਸ ਰਸ ਕੇ ਯਾਰ, ਮੋਬਾਈਲ ਹੀ ਨਹੀਂ ਖੋਲਦਾ ਹੈਗਾ।
ਚੱਲ ਮੈਂ ਪਤਾ ਤਾਂ ਕਰ ਲੂੰਗਾ, ਕੋਈ ਗੱਲ ਨਹੀਂ, ਮੈਂ ਜਾਇਆ ਹੂੰ ਆਪ ਮਾੜਾ ਜਿਹਾ।
ਹਾਂ ਹਾਂ ਹਾਂ, ਨਹੀਂ ਗੌਰ ਤਾਂ ਮੈਂ ਕਰ ਦਾਂਗਾ, ਕੋਈ ਗੱਲ ਨਹੀਂ।
ਹੈਂ, ਤੂੰ ਵੀ ਗੌਰ ਕਰ ਉਹਦੀ। ਹੂੰ, ਚੱਲ ਫਿਰ ਠੀਕ ਹੈ, ਮੈਂ ਤਾਂ ਚੱਲਿਆ ਯਾਰ।
ਠੀਕ, ਚਾਹ ਪਾਣੀ?
ਨਾ ਨਾ ਬਸ ਬਈ ਯਾਰ, ਚਾਹ ਪਾਣੀ ਤਾਂ
ਅੱਛਾ ਚੱਲ, ਚਾਹ ਪਾਣੀ ਤਾਂ ਪੀ ਜਾਂਦਾ।
ਨਾ ਬਸ।
ਹੋਰ ਬਾਈ ਠੀਕ ਹੋ?
ਹੋਰ ਜੀ ਕਿਵੇਂ ਹੋ?
ਵਧੀਆ ਹੈ।
ਹੋਰ ਵਧੀਆ, ਤੂੰ ਸੁਣਾ ਆਪਦਾ।
ਤੂੰ ਸੁਣਾ? ਵਧੀਆ ਹੈ। ਉਹ ਪਾਲੇ ਬਾਰੇ ਆਇਆ ਸੀ ਬਾਈ ਯਾਰ, ਮੈਂ ਕਿਹਾ ਤੇਰੇ ਨਾਲ ਵੱਧ ਰਹਿੰਦਾ ਗਾ।
ਮੇਰੇ ਨਾਲ ਰਹਿੰਦਾ ਤਾਂ ਸੀਗਾ ਉਹ, ਪਰ ਉਹ ਮੈਨੂੰ ਕੱਲ੍ਹ ਟੱਕਰਿਆ ਸੀਗਾ, ਘਾਬਰਿਆ ਜਿਹਾ ਫਿਰਦਾ ਸੀ, ਜਿਵੇਂ ਕੋਈ ਗਰਮੈਸ਼ ਜੀ ਚ ਜ਼ਿਆਦੇ ਹੋ ਰਿਹਾ ਸੀ ਥੋੜ੍ਹਾ ਜਿਹਾ।
ਅੱਛਾ। ਉਹ ਉਹਨਾਂ ਦੇ ਕਲੇਸ਼ ਪੈ ਰਿਹਾ ਯਾਰ ਘਰੇ, ਲੜ ਲੁੜ ਕੇ ਉੱਡ ਗਿਆ ਪਤਾ ਨਹੀਂ ਕਿੱਧਰ, ਨਾ ਤਾਂ ਕਿਸੇ ਰਿਸ਼ਤੇਦਾਰੀ ਚ ਥਿਆਉਂਦਾ ਉਹ। ਠੀਕ ਹੈ।
ਬੰਦੇ ਜੇ ਲੱਗ ਰਹੇ ਸੀ ਉਹਦੇ ਮਗਰ ਇੱਕ ਨਾਲ ਖਾਸੇ।
ਅੱਛਾ।
ਹਾਂ,
ਮੈਂ ਕਿਹਾ ਤੇਰਾ ਤਾਂ ਯਾਰ ਸੀ, ਕਈ ਵਾਰੀ ਦੱਸਿਆ ਹੋਵੇ ਬੰਦੇ ਨੇ।
ਮੇਰੇ ਕੋਲ ਖੜਿਆ ਨੀ ਗਾ ਉਹ, ਮੈਨੂੰ ਐਂ ਜੇ ਕਰਦਾ ਸੀ, ਕਹਿੰਦਾ ਮੈਂ ਤਾਂ ਇੱਥੋਂ ਜਾਊਂਗਾ।
ਅੱਛਾ। ਕਿਉਂ?
ਦੇਖੋ ਹੁਣ ਕਿੱਧਰੋਂ ਜੇ ਸਿਆਸੂ ਜੀ ਤਾਂ ਠੀਕ ਹੈ, ਬੜੀ ਸੋਹਣੀ ਗੱਲ ਹੈ, ਪਰ ਮੁਸ਼ਕਲ ਹੈਗਾ ਸਿਆਉਣਾ।
ਅੱਛਾ ਯਾਰ, ਕਿਤੇ ਊਂ ਨਾ ਕੋਈ ਮਰਵਾ ਮਰੂ ਦੇ ਦੇ।
ਹੂੰ, ਦੇਖੋ ਕੀ ਕਹਿ ਸਕਦੇ ਨੇ।
ਉਹ ਡੂਢ ਕਿੱਲਾ ਬਾਹਣ ਦਾ ਉਹਦੇ ਪਿੱਛੇ ਹੀ ਉਹ ਕਰੀ ਜਾਂਦੇ ਯਾਰ ਉਹ ਨਾ।
ਹੋਰ ਹੋਰ
ਹੁਣ ਤੂੰ ਤਾਂ ਬਾਹਲੇ ਚਿਰ ਦਾ ਰਹਿਣਾ, ਮਾੜਾ ਮੋਟਾ ਕੋਈ ਲਾਗ ਡਾਟ ਹੋਊਗੀ ਲਾ ਕਿਵੇਂ?
ਲਾਗ ਰਾੜ ਤਾਂ ਉਹ ਵਿਆਹ ਬੂਜਾ ਕਰਾਉਂਦੇ ਸੀ, ਪਤਾ ਨਹੀਂ ਕਿਵੇਂ ਕੋਈ ਵਿੱਚੋਂ ਭਾਨੀ ਭੂਨੀ ਜੀ ਵੱਜ ਗਈ ਉਸੇ ਦੇ ਮੈਨੂੰ ਤਾਂ ਉਸੇ 'ਚ ਹੀ ਗਰਮੈਸ਼ 'ਚ ਜ਼ਿਆਦਾ ਹੀ ਹੋ ਰਿਹਾ ਗਾ ਥੋੜ੍ਹਾ ਜਿਹਾ।
ਅੱਛਾ। ਅੱਛਾ ਯਾਰ।
ਹਾਂ।
ਉਹ ਯਾਰ ਮੈਨੂੰ ਵੀ ਫੋਨ ਆਇਆ ਸੀ ਜੀ, ਮੈਂ ਗਿਆ ਸੀ ਉਹਨਾਂ ਦੇ ਘਰੇ।
ਅੱਛਾ।
ਹੁਣ ਮੈਂ ਤਾਂ ਦੁਪਹਿਰੇ ਮੱਚ ਗਿਆ, ਦੁਪਹਿਰੇ ਦੁਪਹਿਰੇ ਮੈਂ ਕਿਹਾ ਉਹ ਬੰਦੇ ਕੋਲ ਹੀ ਹੁੰਦਾ ਉਹ।
ਨਹੀਂ, ਹੁਣ ਨਹੀਂ ਆਇਆ ਉਹ ਮੇਰੇ ਕੋਲ ਚਾਰ ਪੰਜ ਦਿਨਾਂ ਦਾ।
ਅੱਛਾ ਯਾਰ।
ਹੋਰ
ਹੁਣ ਫਿਰ ਉਹਦਾ ਕੀ ਪਤਾ ਲੱਗੇ ਯਾਰ।
ਦੇਖੋ ਜਿਸ ਅਜੇ ਤਾਂ ਪਰਸੋਂ ਦੇਖੇ ਸੀ ਮੈਂ, ਪਰਸੋਂ ਬੰਦੇ ਤੁਰੇ ਜੇ ਫਿਰਦੇ ਸੀਗੇ ਵਾਹਵਾ ਜੇ ਕਿ ਯਾਰ ਪਾਲਾ ਨਹੀਂ ਦੇਖਿਆ, ਮੈਂ ਕਿਹਾ ਮੈਨੂੰ ਤਾਂ ਨਹੀਂ ਟੱਕਰਿਆ ਇੱਧਰ।
ਊਂ ਨਾ ਪੈਸੇ ਦੇ ਕਿਉਂ ਨਾ ਮਰਵਾ ਮਰੂ ਦੇ
ਦੇਖੋ ਬਈ ਕਿ ਹੋ ਸਕਦਾ ਮਰਵਾ ਵੀ ਸਕਦੇ ਨੇ।
ਹੈ। ਲੱਗਦੀ ਤਾਂ ਗੱਲ ਇਹੀ ਹੈ ਫਿਰ, ਜਦੋਂ ਇੰਨਾ ਕੁਛ ਹੋ ਗਿਆ ਘਰੇ, ਉਹ ਬਹੂ ਦਾ ਵਿਚਾਰੀ ਦਾ ਰੋ ਰੋ ਬੁਰਾ ਹਾਲ ਹੋ ਰਿਹਾਗਾ।
ਹੂੰ, ਹੋਰ ਭਾਨੀ ਭੂਨੀ ਜੀ ਵੱਜ ਗਈ। ਹੋਰ
ਠੀਕ ਹੈ। ਮਸਾਂ ਤੇਰਾ ਵਿਆਹ ਕਰਾਇਆ ਲੜ ਲੁੜ ਕੇ ਪੰਦਰਾਂ, ਤੂੰ ਕ- ਕੰਮ ਕੀ ਕਰਦਾ ਫਿਰਦਾ ਗਾ?
ਵਧੀਆ ਘਰ ਵੱਜ ਗਿਆ ਸੀ।
ਉਹ ਉਹੀ ਤਾਂ ਗੱਲ ਹੈ, ਹੁਣ ਦੱਸ ਕੀ ਕਹੀਏ।
ਦੇਖੋ ਬਈ ਜਿਸ ਅਜੇ ਤਾਂ
ਹੁਣ ਮੈਂ ਤਾਂ ਦੁਪਹਿਰੇ ਦੁਪਹਿਰੇ ਆਇਆ, ਮੱਚ ਗਿਆ ਆਉਂਦਾ ਆਉਂਦਾ, ਮੈਂ ਕਿਹਾ ਚੱਲ ਜਾ ਆਉਣੇ ਯਾਰ, ਉਹਨਾਂ ਨੂੰ ਦੱਸਣਾ ਹੋਊਗਾ।
ਅੱਛਾ,
ਮੈਂ ਤਾਂ ਮੈਂ ਕਿਹਾ ਉਹ ਬੰਦੇ ਨਾਲ ਵੱਧ ਹੈ ਜਾਣੀ
ਵੱਧ ਸੀਗਾ ਮੇਰੇ ਨਾਲ ਉਹ ਤੇ, ਪਰ ਮੈਨੂੰ ਹੁਣ ਟੱਕਰਿਆ ਨਹੀਂ ਦੋ ਦਿਨ, ਕੱਲ੍ਹ ਦਾ ਉਹ ਪਰਸੋਂ ਦਾ ਟੱਕਰਿਆ ਨਹੀਂ।
ਅੱਛਾ।
ਹਾਂ, ਵਾ ਇੱਕ ਦਿਨ ਹੀ ਟੱਕਰਿਆ ਸੀ, ਉਹਦੇ ਗਰਮਾਇਸ਼ ਜੀ ਚ ਜ਼ਿਆਦਾ ਹੋਇਆ ਜਾਂਦਾ ਸੀਗਾ ਤੇ ਖੜਾ ਨਹੀਂ ਮੇਰੇ ਕੋਲ।
ਉਹ ਮੈਨੂੰ ਵੀ ਮਿਲਿਆ ਸੀ ਉੱਥੇ ਤੋਤੇ ਕੇ ਖੇਤ, ਕਹਿੰਦਾ ਵਕੀਲ ਵਕੂਲ ਪੈਸੇ ਵਾਲੇ ਮੰਗਦਾ ਤੂੰ, ਮਹਾ ਲੈਣਾ ਕੀ ਹੈ ਵਕੀਲਾਂ ਤੋਂ, ਊਂ ਹੀ ਵੰਡ ਲਓ, ਡੂਢ ਤਾਂ ਕਿੱਲਾ ਹੈਗਾ।
ਅੱਛਾ। ਹਾਂ ਹਾਂ, ਡੂਢ ਦਾ ਕਿੱਲਾ ਸਾਰਾ।
ਬਸ ਆਕੜ ਖੋਰਾ ਜਿਹਾ ਵੱਧਦਾ, ਤੈਨੂੰ ਪਤਾ ਤਾਂ ਹੈਗਾ ਉਹਦਾ।
ਆਕੜ ਤਾਂ ਹੈਗੀ ਆ ਥੋੜ੍ਹੀ ਜਿਹੀ।
ਹੂੰ।
ਹਾਂ।
ਚੱਲ ਹੁਣ ਕਰਦੇ ਆ ਭਾਈ, ਉਹਨਾਂ ਨੂੰ ਕਹਿ ਦਾਂਗੇ ਭਈ ਮੈਂ ਤਾਂ ਗਿਆ ਸੀਗਾ।
ਅੱਛਾ, ਮੈਂ ਤੈਨੂੰ ਥੋੜ੍ਹਾ ਜਿਹਾ ਘੱਟ ਜਾਣਦਾ ਗਾ।
ਅੱਛਾ।
ਹਾਂ।
ਆਪਾਂ ਫਿਰ ਇੰਨੇ ਕੰਨੇ ਮਿਲੇ ਨਹੀਂ ਨਾ, ਊਂ ਜਾਣ ਪਛਾਣ ਜੀ ਵੀ ਦੂਰ ਦੇ ਰਿਸ਼ਤੇਦਾਰ ਆ, ਮੈਂ ਤਾਂ ਤੂੰ ਇੱਕ ਦੋ ਵਾਰੀ ਦੇਖਿਆ ਸੀਗਾ।
ਅੱਛਾ। ਅੱਛਾ, ਠੀਕ ਹੈ ਠੀਕ ਹੈ।
ਹਾਂ, ਊਂ ਰਾਹ ਖੜੇ ਚ ਨਹੀਂ ਆਪਾਂ ਮਿਲੇ। ਹੂੰ।
ਹੋਰ
ਚੱਲ ਕੋਈ ਨਹੀਂ ਫਿਰ, ਮੈਂ ਚੱਲ ਉਹਨਾਂ ਨੂੰ ਦੱਸਦਾ ਭਾਈ ਮੈਂ ਤਾਂ ਗਿਆ ਸੀਗਾ, ਤੇ ਉਹ ਕਹਿੰਦਾ ਵੀ ਮੇਰੇ ਕੋਲ ਤਾਂ ਆਇਆ ਨਹੀਂਗਾ।
ਆਹੋ, ਚਲੋ ਠੀਕ ਹੈ।
ਹੈਂ, ਵੀ ਭਾਈ ਬੰਦੇ ਬੁੰਦੇ ਮਗਰ ਲਾ ਰੱਖਿਆ ਉਹਦੇ, ਆਪਦੀ ਪੜਤਾਲ ਕਰ ਲਓ, ਕੱਲ੍ਹ ਨੂੰ ਕੋਈ ਨਵਾਂ ਨਵਾਂ ਹੋ ਗਿਆ, ਨੁਕਸਾਨ ਹੋ ਗਿਆ ਤੁਹਾਡਾ, ਔਖਾ ਹੋ ਜੂਗਾ ਲੈ।
ਹੋਰ ਔਖਾ ਹੋ ਜਾਊਗਾ ਜ਼ਿਆਦੇ।
ਹੂੰ। ਚੱਲ ਮੈਂ ਕਰਦਾ ਪਤਾ ਫਿਰ।
ਕਰ ਲੈ ਪਤਾ ਫਿਰ।
ਹੋਰ ਜਿਹਨਾਂ ਨੂੰ ਕਹਿਣਾ ਨੂੰ ਦੱਸਦਾ।
ਉਰੇ ਆ ਬਈ ਓਏ।
ਹਾਂ ਬਈ, ਕਿੱਧਰ ਫਿਰਦਾ?
ਉਹ ਕਿੱਧਰ ਕਿੱਧਰ ਫਿਰਦਾ? ਮੇਰੀ ਗੱਲ ਸੁਣ ਇੱਕ,
ਹਾਂ ਹਾਂ,
ਤੂੰ ਆਹ ਬੰਦੇ ਨੂੰ ਦੇਖਿਆਗਾ?
ਬੰਦਾ ਤਾਂ ਦੇਖਿਆਗਾ।
ਹੈਂ, ਦੇਖਿਆ ਤੂੰ ਇਹ?
ਇਹ ਬਾਈ ਯਾਰ, ਕੋਈ ਨੀ, ਤੂੰ ਮੈਨੂੰ ਪੈਸੇ ਦੇ ਪਹਿਲਾਂ ਯਾਰ, ਜਾਂ ਬੋਤਲ ਦੇ।
ਓਏ ਪੈਸੇ ਤਾਂ ਦੇ ਨਾ, ਮੇਰੀ ਗੱਲ ਸੁਣ, ਆ ਚੱਕ ਦੋ ਸੌ ਰੁਪਈਆ, ਠੀਕ ਹੈ?
ਹਾਂ ਹਾਂ
ਮੈਨੂੰ ਹੁਣ ਦੱਸ।
ਹਾਂ, ਦੇਖਾਂ ਤੇਰੀ ਮਾਰਦੇ। ਓਏ ਆ ਮਾਰਦੀ, ਦੇਖਿਆ ਤੇਰੀ ਦੇ।
ਓਏ ਸਾਲੇ ਛੋਟੇ, ਮੈਂ ਤਾਂ ਮੈਨੂੰ ਵੀ ਪਤਾ ਹੈਗਾਗਾ, ਮੈਨੂੰ ਵੀ ਪਤਾ ਤਾਂ ਹੈਗਾ।
ਹਾਂ ਮੇਰਾ ਮੈਨੂੰ ਮਤਲਬ ਮੈਨੂੰ ਬੋਤਲ ਦਾ ਮਤਲਬ ਯਾਰ ਬਾਈ ਯਾਰ।
ਬੋ- ਬੋਤਲ ਤਾਂ ਹੀ ਮਤਲਬ ਬੰਦੇ ਦੀ ਕੋਈ ਕੀਮਤ ਹੀ ਨਹੀਂ ਹੈਗੀ।
ਹੋਰ
ਓਏ ਜਾ ਯਾਰ ਪਰਾਂ,
ਹਾਂ,
ਤੂੰ ਤਾਂ ਬੰਦੀ ਬੇਕਾਰ ਨਿਕਲ ਗਿਆ ਯਾਰ।
ਇਹ ਕਿਉਂ?
ਅਗਲੇ ਦੇ ਤਾਂ ਐਡਾ ਰੰਦ ਪੈ ਰਿਹਾ ਤੈਨੂੰ।
ਅੱਛਾ।
ਜਾ ਯਾਰ, ਕਾਮਲੇ ਜੀ ਨੇ ਹੋਰ ਹੀ ਮਜ਼ਾਕ ਪਵਾਤੀ। ਮੈਂ ਤਾਂ ਘਰ ਲੱਗਿਆ ਸੀ ਵੀਹ ਰੁਪਏ ਦੇ, ਉਹ ਮਾ ਕਾਹਨੂੰ ਮਾਰਨਾ, ਕਹਿੰਦਾ ਮਰ ਜੂ। ਐ ਹੁਣ ਤਾਂ ਭਾਈ ਨਾ ਦੋ ਸੌ ਦਾ ਤੇਲ ਹੀ ਪਵਾ ਲੈਣਾ, ਦੋ ਸੌ ਜਿਹੜਾ ਉਹਨੂੰ ਦੇ ਦਾਂ। ਚੱਲ ਕਹਿ ਦਾਂਗੇ ਪੁੰਨ ਕਰਤਾ, ਕੋਈ ਗੱਲ ਨੀ। ਹੁਣ ਤਾਂ ਲਾਉਣ ਵਾਲੇ ਚ ਇੱਕ ਪਾਸੇ ਤਾਂ ਬੰਦਾ ਮਰੀ ਜਾਂਦਾ ਭਾਵੇਂ ਦਾ ਦਾਰੂ ਨੂੰ ਕਹਿੰਦਾ ਪੈਸੇ ਦੇ।
ਕੀ ਕਰੀ ਜਾਂਦੇ ਸੋਨੀ?
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ, ਹੋਰ ਠੀਕ ਆ?
ਹਾਂ ਵਧੀਆ, ਬਹਿ ਜਾ।
ਬੈਠੀ।
ਕੁਛ ਨੀ, ਬਸ ਕੰਮ ਨਿਬੇੜ ਕੇ ਹਟੀ ਸੀਗੀ।
ਪਾਲਾ ਕਿੱਧਰ ਭੱਗ ਗਿਆ ਨੀ?
ਪਾਲਾ ਤਾਂ ਬਸ ਕੀ ਦੱਸਾਂ, ਕਾਏ ਦਿਨ ਹੋ ਗਏ ਉਹਨੂੰ ਤਾਂ ਘਰੋਂ ਗਏ ਨੂੰ, ਮੁੜ ਕੇ ਕੁਛ ਨੀ ਪਤਾ ਲੱਗਿਆ ਹੈਗਾ ਹਜੇ ਤੱਕ।
ਹਾਂ, ਕੋ ਤੁਸੀਂ ਲੜਨ ਨੂੰ ਨਹੀਂ ਹਟੇ ਚੌਵੀ ਘੰਟੇ, ਕੇਸ ਮਾੜਾ ਹੀ ਹੁੰਦਾ ਰੋਜ਼ ਦਾ।
ਲੜਨਾ ਤਾਂ ਮੈਂ ਤਾਂ ਤੈਨੂੰ ਪਤਾ ਹੀ ਆਂਟੀ ਕਾਹਦੇ ਪਿੱਛੇ ਲੜਦੇ ਆ, ਕੋਈ ਜੇ ਕੁਛ ਕਹਿਨੀ ਆ ਕੋਈ ਚੰਗੇ ਵਾਸਤੇ ਕਹਿਨੀ ਆ, ਕੋਈ ਮੈਂ ਕਿਹੜਾ ਮਾੜਾ ਕਹਿਨੀ ਆ।
ਊਂ ਨਾ ਖੂਹ ਖਾਤੇ ਡਿੱਗ ਜੇ।
ਪਤਾ ਹੀ ਨਹੀਂ ਲੱਗਦਾ ਹੈਗਾ ਹੁਣ।
ਭਾਲਿਆ ਨੀ?
ਭਾਲਿਆ ਕੀ, ਮੈਂ ਤਾਂ ਹੁਣ ਜੱਸ ਤੱਕਰ ਜ਼ੋਰ ਆਗਾ ਇਹਨੂੰ ਮੈਂ ਬਥੇਰਾ ਕਹਿ ਤਾ, ਇਹ ਕਹਿੰਦਾ ਕੋਈ ਗੱਲ ਨਹੀਂ, ਅੱਗੇ ਕਿਹੜਾ ਜਾਂਦਾ ਨਹੀਂ ਹੈਗਾ, ਵਗ ਗਿਆ ਆ ਜਾਊਗਾ।
ਪੁੱਛਣਾ ਤਾਂ ਹੈਗੇ ਸੀ ਸਕੀਰੀ ਚ।
ਸਕੀਰੀਆਂ 'ਚ ਤਾਂ ਮੈਂ ਸਾਰੇ ਪੁੱਛ ਲਿਆ, ਕਿਤੇ ਵੀ ਨਹੀਂ ਹੈਗਾ।
ਅੱਛਾ,
ਸਾਰਿਆਂ ਨੂੰ ਫੋਨ ਲਾ ਕੇ ਪੁੱਛ ਲਿਆ, ਮਾਮੇ ਨਾਨਿਆਂ ਨੂੰ, ਮਾਸੀਆਂ ਨੂੰ, ਹਰੇਕ ਨੂੰ ਫੋਨ ਲਾ ਲਾ ਪੁੱਛ ਲਿਆ, ਕਿਸੇ ਨੂੰ ਵੀ ਪਤਾ ਨਹੀਂ ਹੈਗਾ।
ਕਿੱਧਰ ਗਿਆ ਨੀ?
ਕਾ ਬਸ ਮੈਂ ਨਾ ਇਹਨੂੰ ਫਿਰ ਮੈਂ ਪਹਿਲਾਂ ਤਾਂ ਜੱਸ ਨੂੰ ਕਹਿੰਦੀ ਰਹੀ, ਮੈਂ ਕਿਹਾ ਨਾ
ਜਾਂ ਉਹਦੇ ਕੋਈ ਯਾਰ ਦੋਸਤ ਸੀ, ਉਹਨਾਂ ਨੂੰ ਪੁੱਛ ਲੈਂਦੇ।
ਆਉਂਦਾ ਹੁੰਦਾ ਗਾ ਇੱਕ, ਪਤਾ ਨੀ ਇੱਥੋਂ ਕਿਹੜੇ ਪਿੰਡੋਂ ਆਗਾ ਦੋਸਤ ਇਹਦਾ, ਇੱਥੇ ਆ ਜਾਂਦਾ ਹੁੰਦਾ ਗਾ, ਵਾਹਵਾ ਵੱਡੀ ਉਮਰ ਦਾ ਹੀ ਆ ਉਹ ਵੀ। ਤੇ ਉਹਦੇ ਕੋਲੇ ਮੈਂ ਕੋਈ ਕਿਸੇ ਨੂੰ ਭੇਜਿਆ ਸੀਗਾ ਤੇ ਉਹ ਤੋਂ ਪਤਾ ਲੱਗਿਆ ਗਾ, ਕਹਿੰਦਾ ਆਖੇ ਆਇਆ ਤਾਂ ਹੈਗਾ ਸੀ ਮੇਰੇ ਕੋਲੇ, ਉਟਲਾ ਜਿਹਾ ਫਿਰਦਾ ਸੀ, ਆਖੇ ਹੱਥ 'ਚ ਕਾਗਜ਼ ਜਿਹੇ ਸੀ, ਆਖੇ ਕਹਿੰਦਾ ਮੈਂ ਵਕੀਲ ਕੋਲੇ ਜਾਨਾ, ਤੇ ਨਾਲੇ ਆਖੇ ਉਹ ਮੈਨੂੰ ਕਹਿੰਦਾ ਗਾ, ਆਖੇ ਮੈਂ ਤਾਂ ਉਰੇ ਰਹਿੰਦਾ ਨੀ, ਮੇਰੇ ਤਾਂ ਮਗਰ ਬੰਦੇ ਲੱਗ ਰਹੇ ਹੈਗੇ।
ਅੱਛਾ। ਹੂੰ। ਫਿਰ ਕੋਈ ਉਹਨਾਂ ਲੈ ਗਈ ਹੋਈ ਟੂਸ ਤੇ ਚੜਾ ਕੇ ਤੀਵੀਂ ਕਾਹ ਚੱਕੀ ਫਿਰਦਾ ਸੀ ਤਾਂ।
ਐਂ ਤਾਂ ਨਹੀਂ ਹੋ ਸਕਦਾ।
ਕੀ ਪਤਾ ਬਣੇ ਅੱਜ ਕੱਲ੍ਹ ਤੀਵੀਆਂ ਵਾਲੀਆਂ ਬੁਰੀਆਂ ਨੇ।
ਤੀਵੀਆਂ ਤਾਂ ਬੁਰੀਆਂ ਹੈ ਨੀਗੀਆਂ, ਉਹ ਤਾਂ ਆਪ ਦਾ ਵਿਆਹ ਨਹੀਂ ਸਮਝਦਾ ਹੈਗਾ, ਹੋਰ ਤੀਵੀਆਂ ਕਿਤੇ
ਨਾ ਤੈਨੂੰ ਆਏ ਪਤਾ ਲੱਗਿਆ ਕਿ ਘਰੋਂ ਕਾਗਜ਼ ਪੱਤਰ ਚੱਕ ਕੇ ਲਿਆਂਦਾ ਜਾਂ ਗੱਲਬਾਤ ਕੋਈ?
ਕਿੱਥੋਂ। ਮੈਨੇ ਜਦੋਂ ਮੈਂ ਨਾ ਲੜ ਪਿਆ, ਆਕੜ ਗਿਆ, ਮੈਂ ਤਾਂ ਆ ਕੇ ਇੱਥੇ ਪੈ ਗਈ। ਆਪ ਉੱਥੇ ਪਿਆ ਸੀਗਾ, ਮੈਂ ਕਿਹਾ ਚੱਲ ਬਰਾਂਡੇ 'ਚ ਪਿਆ, ਮੈਂ ਬੁਲਾਇਆ ਨਹੀਂ ਹੈਗਾ। ਜਦੋਂ ਮੈਂ ਉੱਠ ਕੇ ਗਈ ਪਾਣੀ ਪੀਣ ਬਾਹਰ ਤਾਂ ਹੈ ਹੀ ਨਹੀਂ ਸੀਗਾ। ਫਿਰ ਮੈਂ ਇਹਨੂੰ ਜੱਸ ਨੂੰ ਫੋਨ ਲਾਇਆ ਨਾ, ਉਸੇ ਨੂੰ ਫੋਨ ਲਾਇਆ ਪਹਿਲਾਂ ਤਾਂ ਮੈਂ, ਤੇ ਫੋਨ ਸੁੱਚ ਆਫ ਉਹਦਾ।
ਮੈਨੂੰ ਤਾਂ ਆਪ ਕੱਲ੍ਹ ਹੀ ਪਤਾ ਲੱਗਿਆ, ਹੁਣ ਪਤਾ ਲਿਆਉਣੀ ਜਾ ਕੇ ਮੈਂ ਕਿਹਾ ਭਾਈ।
ਫਿਰ ਮੈਂ ਜੱਸ ਨੂੰ ਫੋਨ ਲਾਇਆ, ਮੈਂ ਕਿਹਾ ਐਂ ਕਰਕੇ ਐਂ ਤੇਰਾ ਬਾਈ ਨਹੀਂ ਹੈਗਾ ਘਰੇ। ਮੈਨੂੰ ਕਹਿੰਦਾ ਕੋਈ ਨਹੀਂ ਆ ਜਿਓ, ਅੱਗੇ ਕਿਹੜਾ ਜਾਂਦਾ ਨਹੀਂ ਹੈਗਾ। ਮੈਂ ਆਖਿਆ ਨਹੀਂ, ਮੈਂ ਕਿਹਾ ਉਹਦਾ ਫੋਨ ਬੰਦ ਹੁੰਦਾ, ਮੇਰੇ ਨਾਲ ਲੜ ਪਿਆ ਸੀਗਾ, ਮੈਂ ਕਿਹਾ ਮੈਨੂੰ ਡਰ ਲੱਗੀ ਜਾਂਦਾ ਗਾ।
ਹਾਂ,
ਤੇ ਹੁਣ ਮੈਨੂੰ ਆਈ ਨਹੀਂ ਪਤਾ ਲੱਗਦਾ ਵੀ ਹੈ ਕਿੱਥੇ ਆ ਕਿੱਥੇ ਨਾ। ਜੇ ਹੁਣ ਉਹੀ ਗੱਲ, ਆਪ ਤਾਂ ਕਿਤੇ ਜਾਣ ਜੋਗਰੀ ਨਹੀਂ ਹੈਗੀ, ਰਿਸ਼ਤੇਦਾਰੀਆਂ 'ਚ ਸੀਗਾ ਉਹ ਮੈਂ ਫੋਨ ਕਰ ਲਿਆ ਹੈਂ।
ਤੂੰ ਤਾਂ ਹੁਣ ਕਿੱਥੇ ਜਾਵੇਂਗੀ? ਹੁਣ ਕੀ ਪਤਾ ਹੁਣ ਕਿੱਥੇ ਬੈਠਾ ਉਹ।
ਤੇ ਹੁਣ ਇਹਨੂੰ ਜੱਸ ਨੂੰ ਬਸ ਇਹਨੂੰ ਕਹੀ ਜਾਂਦੀ ਰਹਿੰਦੀ ਆ, ਇਹ ਗੱਲ ਨਹੀਂ ਸੁਣਦਾ, ਤੈਨੂੰ ਪਤਾ ਗਾ, ਇਹ ਤਾਂ ਆਪ ਨਹੀਂ ਮੈਨੂੰ ਮੂੰਹ ਬੋਲਦਾ।
ਪਤਾ ਹੀ ਹੈ ਇਹਨਾਂ ਦਾ। ਹਾਂ,
ਫਿਰ ਹੁਣ ਮੈਂ ਤਾਂ ਆਪ ਨਹੀਂ ਸਮਝ ਚ ਆਉਂਦੀ ਹੈਗੀ ਵੀ ਮੈਂ ਕੀ ਤਾਂ ਕਰਾਂ ਕੀ ਨਾ।
ਹੋਰ ਦੇਖ ਲਓ ਭਾਈ ਪੰਜ ਸੱਤ ਦਿਨ, ਹੋਰ ਕੀ ਹੈ।
ਕੀ ਦੇਖੀਏ ਪੰਜ ਸੱਤ ਦਿਨ, ਮੈਨੂੰ ਤਾਂ ਇੰਨੇ ਬੁਰੇ ਬੁਰੇ ਖਿਆਲ ਆਉਂਦੇ ਹੈਗੇ।
ਪੰਜ ਚਾਰ ਦਿਨ ਹੋਰ ਦੇਖੋ, ਫਿਰ ਤਲਾਹ ਲਾ ਦਿਓ ਸਰਪੰਚ ਮੈਂਬਰ ਨੂੰ, ਸਾਡਾ ਬੰਦਾ ਇੱਥੇ ਰਿਹਾ, ਕੱਲ ਨੂੰ ਕਿਤੇ ਤੁਹਾਡੇ ਤੇ ਕੋਈ ਉਨੀ ਨੇਕੀ ਹੋ ਜੇ।
ਤਲਾਹ ਤਾਂ ਲਾ ਦਾਂਗੇ ਤੇ ਉਹੀ ਗੱਲ ਮ, ਅਗਲਾ ਆਖੂਗਾ ਅੱਛਾ ਇੰਨੇ ਦਿਨ ਹੋ ਗਏ ਅੱਖਾਂ ਬੰਦ ਕਰੇ ਕਰੀ ਬੈਠੇ ਹੋ ਤਾਂ ਮੌਜਾਂ ਨਾਲ ਹੈਂ।
ਆਖਿਆ ਸਾਨੂੰ ਇਹ ਸੀ ਵੀ ਆਜੂ ਆਜੂ, ਹੁਣ ਕੀ ਪਤਾ ਹੁਣ ਵੀ ਕੋਈ ਰਿਸ਼ਤੇ ਚ ਗਿਆ ਉਹ।
ਆਖੂਗਾ ਅੱਛਾ ਹੁਣ ਇੰਨੇ ਇੰਨੇ ਦਿਨਾਂ ਬਾਅਦ, ਹਫ਼ਤੇ ਬਾਅਦ, ਦਸ ਦਿਨਾਂ ਬਾਅਦ ਹੁਣ ਤੁਸੀਂ ਅਹ, ਬਿੜਕਾਂ ਲੈਂਦੇ ਹੋ ਵੀ ਕਿੱਥੇ ਹੈਗਾ ਸਾਡਾ ਘਰ ਦਾ ਬੰਦਾ ਹੈ, ਵੀ ਉਹਦੇ ਦੀ ਤੂੰ ਸੁੱਤੀ ਹੋਈ ਪਈ ਸੀ। ਨਾਲੇ ਉਹੀ ਗੱਲ, ਚਾਹੇ ਆ ਜਾਏ ਚਾਹੇ ਨਾ ਆ ਜਾਏ, ਗੱਲ ਤਾਂ ਆਂਟੀ ਮੇਰੇ ਤੇ ਹੀ ਆ ਜਾਣੀ ਹੈਗੀ ਸਾਰੀ।
ਉਹ ਤਾਂ ਆਊਗੀ ਬਾਈ, ਅਗਲਾ ਕਹਿੰਦਾ ਰੋਜ਼ ਦੇ ਕਲੇਸ਼ ਇਹਨਾਂ ਦਾ।
ਕਲੇਸ਼ ਕਾਹਦਾ ਸੀ? ਕਾਸੇ ਦਾ ਨਹੀਂ, ਬਸ ਆ
ਬਸ ਆਈ ਸੀ, ਦਾਰੂ ਪੀ ਲੈਂਦਾ ਸੀ, ਤੂੰ ਬੋਲੀ ਜਾਂਦੀ ਸੀ।
ਦਾਰੂ ਤਾਂ ਹਟ ਗਿਆ ਸੀ ਹੁਣ ਪੀਣੋਂ।
ਤੇ ਹੁਣ ਘਟਿਆ ਸੀਗਾ, ਹੁਣ ਉਹ ਵੀ ਰੁੱਸ ਗਿਆ ਲੈ।
ਹੁਣ ਤਾਂ ਰੁੱਸਿਆ ਕਾਹਦਾ ਆ, ਛੋਟੇ ਨੇ ਰਸਾਇਆ ਵਾ ਸਾਰੇ, ਇਹਦਾ ਕੀਤਾ ਧਰਿਆ ਗਾ ਹੈਂ, ਜਿਹੜਾ ਇਹਦਾ ਵਿਆਹ ਦਾ ਲੈ ਕੇ ਛਿੰਝੜੀਆਂ ਛੜੀਆਂ ਨੇ ਜੀ।
ਫੇਰ
ਕਿੱਥੋਂ ਪਤਾ ਨਹੀਂ ਇਹਦਾ ਦਿਮਾਗ ਤੇ ਅਮ, ਕੀੜਾ ਅਮ, ਵੜਿਆ ਗਾ ਇਹਦਾ। ਵਿਆਹ ਵਿਆਹ ਬਸ ਛੋਟੇ ਦਾ ਵਿਆਹ ਕਰਦਾ ਵਿਆਹ ਕਰਦਾ, ਫਿਰ ਵਿਆਹ ਦੀ ਛੱਡੀ, ਫਿਰ ਜ਼ਮੀਨ ਤੇ ਹੋ ਗਿਆ। ਮੈਂ ਛੇਤੀ ਇਹਦੇ ਜ਼ਮੀਨ ਨਾ ਕਰਾਦਾ, ਮੈਂ ਇਹਦਾ ਘਰ ਨਾ ਕਰਾਦਾ।
ਫੇਰ
ਫਿਰ ਉਹਦੇ ਮੈਂ ਇਹਨੂੰ ਕਿਹਾ, ਮੈਂ ਕਿਹਾ ਵੀ ਬਹਿ ਜਾ ਚੁੱਪ ਕਰਕੇ, ਮੈਂ ਕਿਹਾ ਹਜੇ ਵਿਆਹ ਹੈ ਨਹੀਂ ਬਰਿਆ ਨਹੀਂ, ਪਹਿਲਾਂ ਹੀ ਮੈਂ ਕਿਹਾ ਜ਼ਮੀਨਾਂ ਲੱਗ ਗਿਆ ਵੰਡਣ ਹੈਂ।
ਹਾਂ,
ਵੀ ਐਂ ਤਾਂ ਦੇਖ ਲੈ ਵੀ ਘਰੇ ਵੀ ਉਹੀ ਗੱਲ ਆਪਦਾ ਵੀ ਪਰਿਵਾਰ ਵਧਣ ਵਾਲਾ ਗਾ, ਮੇਰਾ ਤਾਂ ਧਿਆਨ ਕੀ ਰੱਖਣਾਗਾ ਵੀ ਜਵਾਕ ਹੋਣ ਵਾਲਾ ਗਾ, ਚੱਲ ਮਾੜਾ ਮੋਟਾ ਦਵਾਈ ਬੂਟੀ ਦਵਾਉਣੀ ਜਾਂ ਕੋਈ ਖਾਣ ਪੀਣ ਨੂੰ ਚਾਹੀਦਾ। ਉੱਤੋਂ ਦੀ ਮੈਨੂੰ ਤਾਂ ਸੌਣ ਤੱਕ ਉਹੀ ਗੱਲ ਮਿਲੀ ਜਾਂਦੇ ਹੈਗੇ ਇਹਨਾਂ ਦੇ ਸਦਮੇ ਤੋਂ ਸਦਮੇ। ਹਮ, ਇਹ ਆਏ ਨੀ ਮੂੰਹ ਬੋਲਦਾ, ਹੁਣ ਉਹਨੂੰ ਕਿੰਨਾ ਚਿਰ ਹੋ ਗਿਆ।
ਵਧੀਆ ਹਟ ਗਿਆ ਸੀ ਦਾਰੂ, ਵਧੀਆ ਦੇ ਘਰੇ ਬੈਠੇ ਸੀ, ਆਹ ਨਵਾਂ ਹੋਰ ਪੰਗਾ ਛੇੜਤਾ।
ਮੇਰਾ ਤਾਂ ਨਾ ਦਿਮਾਗ ਖਰਾਬ ਹੋਇਆ ਪਿਆ, ਮੈਂ ਕੀ ਇਦਾਂ ਕਰਾਂ ਕੀ ਨਾ, ਮੈਂ ਦੱਸ ਕੀ ਕਰਾਂ, ਕੱਲੀ ਜਾਣੀ ਹੁਣ।
ਦਿਮਾਗ ਖਰਾਬ ਕਰਕੇ ਕੀ ਕਰੇਂਗੀ?
ਚੱਲ ਮੈਂ ਬੈਠ, ਤੈਨੂੰ ਚਾਹ ਪਾਣੀ ਲਿਆ ਕੇ ਦਿੰਦੀ ਹਾਂ ਬਣਾ ਕੇ। ਪਤਾ ਨਹੀਂ ਕਿਵੇਂ ਕੁਛ ਲਿਖਿਆ ਗਾ ਜੱਸ ਨੇ, ਮੈਨੂੰ ਤਾਂ ਕੁਛ ਸਮਝ ਵੀ ਨਹੀਂ ਆਉਂਦੀ ਹੈਗੀ। ਛੱਡ ਖੜਾ ਯਾਰ, ਫੇਰ ਦੇਖੂੰਗੀ।
ਬਈ ਆ ਗਏ?
ਹਾਂਜੀ ਹਾਂ।
ਬਈ ਲੱਗ ਗਿਆ ਪਤਾ ਮਾੜਾ ਮੋਟਾ ਕੀ ਬਣਿਆ?
ਉਹ ਭਾਈ ਮੈਂ ਤਾਂ ਉਹਦੇ ਕੋਲੇ ਗਿਆ ਸੀਗਾ, ਉਹ ਕਹਿੰਦਾ ਕੋਈ ਰਾਹ ਹੀ ਨਹੀਂ ਗੱਲ ਪਈ ਸਮਾਰ ਕੇ ਜੀ, ਕਹਿੰਦਾ ਕਾਗਜ਼।
ਕਿਹਦੇ ਕੋਲ ਗਏ ਸੀ?
ਉਹ ਧੂਰਕੋਟ ਵਾਲੇ ਮੁੰਡੇ ਕੋਲੇ, ਉਹਦੇ ਕੋਲੇ ਵੱਧ ਆਉਂਦਾ ਜਾਂਦਾ ਸੀ ਦੋਸਤ ਆ।
ਅੱਛਾ ਹਾਂ, ਉਹਦਾ ਦੋਸਤ ਆ ਜਿਹੜਾ। ਹਾਂ।
ਮੈਂ ਵੀ ਇੱਕ ਦੋ ਵਾਰੀ ਦੇਖਿਆ, ਜਾਣ ਪਛਾਣ ਤਾਂ ਮੇਰੀ ਵੀ ਨਹੀਂ ਹੈਗੀ ਉਹਦੇ ਨਾਲ, ਉਹ ਮੈਂ ਦੇਖਿਆ ਹੈਗਾ ਉਹ।
ਹੂੰ। ਤੇ ਫੇਰ ਉਹਨੇ ਕੁਛ ਦੱਸਿਆ, ਕੀ ਕਹਿੰਦੇ
ਉਹ ਕਹਿੰਦਾ ਕਾਗਜ਼ ਜੇ ਚੱਕੀ ਫਿਰਦਾ ਸੀ, ਕਹਿੰਦਾ ਬੰਦੇ ਵੀ ਮਗਰ ਲੱਗੇ ਹੋਏ ਸੀਗੇ।
ਬੰਦੇ?
ਹੂੰ।
ਹਾਏ, ਮੈਨੂੰ ਤਾਂ ਉਹੀ ਹਨਾ ਜਿਹੜਾ ਡਰ ਸੀਗਾ ਉਹੀ ਹੋਇਆਗਾ, ਮੈਨੂੰ ਤਾਂ ਲੱਗਦਾ ਵੀ ਕੋਈ ਹੈਗੀ ਹੈਗੀ ਗੱਲਬਾਤ।
ਉਹ ਤਾਂ ਠੀਕ ਆ ਭਾਈ। ਹੁਣ ਮੈਂ ਕਿਹਾ ਹੁਣ ਮੈਂ ਇੱਕ ਦੋ ਬੰਦਿਆਂ ਨੂੰ ਹੋਰ ਵੀ ਆਖਿਆ, ਮੈਂ ਕਿਹਾ ਯਾਰ ਸੋ- ਕੋਈ ਲਿਹਾਜੀ ਹੈ ਮੇਰੇ, ਉਹਨਾਂ ਨੂੰ ਆਖਿਆ ਮੁੰਡਿਆਂ ਨੂੰ, ਮੈਂ ਕਿਹਾ ਤੁਸੀਂ ਪਤਾ ਕਰਕੇ ਦੱਸੋ ਯਾਰ, ਬੰਦਾ ਐ ਕਰਕੇ ਕਈ ਦਿਨਾਂ ਦਾ ਲਾਪਤਾ ਹੋ ਰਿਹਾ ਹੈਗਾ।
ਤੇ ਫੇਰ? ਹੂੰ। ਹਾਂ।
ਘਰੇ ਲੜਾਈ ਲੜੂਈ ਉਹਨਾਂ ਨੇ ਤੇ ਬਾਈ ਬਣ ਕੇ ਨਾ, ਮੈਂ ਕਿਹਾ ਉਹਦਾ ਦੱਸੋ ਬਾਈ ਬਣ ਕੇ ਯਾਰ ਕੋਈ ਗੱਲਬਾਤ ਨਾ ਹੋਵੇ।
ਹਾਂ।
ਮੈਂ ਤਾਂ ਭਾਈ
ਨਾ ਫੇਰ ਉਹਨੂੰ ਕਹੇ ਜੇ ਤੇਰੇ ਕੋਲੇ ਆਇਆ ਸੀ ਚੰਗਾ ਭਲਾ, ਕਾਗਜ਼ ਪੱਤਰ ਵੀ ਕੋਲੇ ਸੀ, ਕਿ ਤੂੰ ਅਹ, ਉਹਨਾਂ ਦੇ ਘਰੇ ਤਾਂ ਫੋਨ ਕਰ ਦਿੰਦਾ, ਚੰਗਾ ਭਲਾ ਨੰਬਰ ਆ ਉਹਦੇ ਕੋਲੇ।
ਮੈਂ ਭਾਈ ਉਹਨੂੰ ਮੈਂ ਹੀ ਆਖਿਆ ਸੀ, ਮੈਂ ਕਿਹਾ ਇੱਥੇ ਲਾਲਚ ਦੇ ਕੇ ਰੱਖ ਲੈਂਦਾ ਉਹਨੂੰ, ਦਾਰੂ ਤਾਂ ਪੀਂਦਾ, ਮੈਂ ਕਿਹਾ ਇੱਕ ਬੋਤਲ ਲਿਆ ਦਿੰਦਾ।
ਵੀ ਦੋਸਤ ਦੋਸਤ ਦੇ ਨੀ ਕੰਮ ਆਊਗਾ, ਦੱਸ ਹੋਰ ਕਿਹਦੇ ਕੰਮ ਆਊਗਾ? ਵੀ ਤੇਰੇ ਕੋਲੇ ਉਹ ਚੱਲ ਕੇ ਆਇਆ, ਬੰਦੇ ਉਹਦੇ ਮਗਰ ਪੈ ਰਹੇ ਆ, ਵੀ ਤੂੰ ਉਹਨੂੰ ਕੋਲੇ ਤਾਂ ਬਿਠਾ ਲਾ, ਸੈਕਿੰਡ ਫੋਨ ਮੈਨੂੰ ਫੋਨ ਕਰ ਦਿੰਦਾ।
ਉਹੀ ਤਾਂ ਗੱਲ ਹੈ ਜੀ।
ਹੈਂ।
ਮੈਂ ਤਾਂ ਭਾਈ ਸਾਰੇ ਕਿਤੇ ਫੋਨ ਕਰਤਾ, ਜਿੰਨੇ ਵੀ ਮੇਰੇ ਯਾ- ਯਾਰ ਦੋਸਤ ਹੈ ਮੁੰਡੇ, ਮੈਂ ਕਿਹਾ ਬਈ ਯਾਰ ਆਹ ਬੰਦਾ, ਫੋਟੋਆਂ ਵੀ ਸੈਂਡ ਕਰਤੀਆਂ ਇਹਨਾਂ ਨੂੰ, ਮੈਂ ਕਿਹਾ ਵੀ ਬੰਦਾ ਮੈਨੂੰ ਪਤਾ ਕਰਕੇ ਦੱਸਿਓ ਕਿਤੇ ਵੀ ਹੋਇਆ।
ਮੈਨੂੰ ਤਾਂ ਹੁਣ ਐ ਲੱਗੀ ਜਾਂਦਾ ਗਾ ਮੇਰਾ ਡਰ ਨਾ ਕਿਤੇ ਸਾਹਮਣੇ ਆ ਜਾਏ ਉਹੀ, ਜਿਵੇਂ ਜੇ ਮੇਰਾ ਮੇਰਾ ਤਾਂ ਮਨ ਘਬਰਾਉਂਦਾ ਬਹੁਤ ਜ਼ਿਆਦਾ, ਕਿਤੇ ਹੋਰ ਨਾ ਕੋਈ ਗੱਲਬਾਤ ਹੋ ਜੇ।
ਹੁਣ ਉਹਨੇ ਮੈਨੂੰ ਉਹ ਮੈਂ ਉਹਨੂੰ ਸਮਝਾਤਾ, ਮੈਂ ਕਿਹਾ ਤੂੰ ਉਹਨੂੰ ਰੱਖਣਾ ਸੀ ਇੱਥੇ, ਤੂੰ ਤਾਂ ਕਹਿੰਦਾ, ਮੈਂ ਕਹਿੰਦਾ ਮੇਰੀ ਇੰਨੀ ਲਿਹਾਜ਼ ਆ ਗਈ, ਉੱਥੋਂ ਠੇਕੇ ਤੇ ਫੜ ਕੇ ਬੋਤਲ ਲਿਆ ਦਿੰਦਾ, ਉੱਥੇ ਆਪੇ ਲਾਲਚ
ਉਹ ਤਾਂ ਇੰਨੇ ਲਾਲਚ ਨਾਲ ਹੀ ਬਹਿ ਜਾਂਦਾ, ਉਹਦਾ ਦਿਮਾਗ ਹੋਰ ਪਾਸੇ ਲੱਗ ਜਾਂਦਾ।
ਦੋ ਗੰਢੇ ਛਿੱਲ ਕੇ ਦੇ ਦਿੰਦਾ ਆਪੇ, ਦਾਰੂ ਤਾਂ ਪੀਂਦੀ ਸੀ।
ਹੈਂ।
ਚੱਲ ਕੋਈ ਨੀ ਭਾਈ, ਤੁਸੀਂ ਨਾ ਮਨ ਹੌਲਾ ਕਰੋ, ਕੋਈ ਗੱਲ ਨਹੀਂ, ਜ਼ੋਰ ਤਾਂ ਲਾਵਾਂਗੇ ਭਾਲਣ ਤੇ। ਇਹ ਭਾਈ ਬੇਹੱਦ ਹੋ ਗਈ ਹੁਣ, ਕਈ ਵਾਰੀ ਅਗਲੇ ਨੇ ਕਤਲ ਕੁਤਲ ਨੂੰ ਪੈਸੇ ਦਿੱਤੇ ਹੋਏ ਤਕੜੇ ਬੰਦੇ ਨੇ, ਮਗਰ ਬੰਦੇ ਲੱਗੇ ਜਿਹੜੇ ਜਿਸ ਹਿਸਾਬ ਨਾਲ ਦੱਸਦਾ ਉਹ, ਠੀਕ ਹੈ।
ਹੁਣ ਮੈਂ ਕੀ ਕਰਾਂ? ਇੱਕ ਤਾਂ ਇਹ ਮੇਰਾ ਦਿਓਰ ਹੈਗਾ ਗਾ, ਇਹ ਤਾਂ ਕੰਜਰ ਮੰਨਦਾ ਹੀ ਨਹੀਂ ਹੈਗਾ। ਮੈਂ ਤਾਂ ਵੀਹ ਵਾਰੀ ਇਹਨੂੰ ਕਹਿ ਤਾ, ਤਾਂ ਮੇਰੇ ਗਲ ਹੀ ਪੈ ਜਾਂਦਾ ਗਾ ਮੁੜ ਕੇ, ਤੈਨੂੰ ਕੀ ਆ, ਆ ਜਾਊਗਾ ਮੁੜ ਕੇ, ਤੈਨੂੰ ਕੀ ਆ, ਆ ਜੂ ਮੁੜ ਕੇ। ਹੈਂ।
ਚੱਲ ਕੋਈ ਨੀ ਭਾਈ, ਇਹ ਤਾਂ ਐਂ ਤਾਂ ਹੁੰਦੀ ਘਰੇ ਲੜਾਈਆਂ ਪੜਾਈਆਂ ਤਾਂ ਹੁੰਦਾ, ਐਂ ਤਾਂ ਨਹੀਂ ਵੀ ਆਪਾਂ ਰੋਈਆਂ ਵੀਆਂ ਵਣ ਚੜ ਜਾਓ, ਘਰੇ ਕਿਸੇ ਕੋਲੇ ਬਹਿ ਜਾਓ ਦਸ ਮਿੰਟ, ਇਹਦਾ ਮਤਲਬ ਤਾਂ ਇਹ ਨਹੀਂ ਆ। ਹੁਣ ਇੱਕ ਗਰਮੀ ਵਾਲੀ ਆ ਭਾਈ। ਹੂੰ।
ਉਹੀ ਤਾਂ ਗੱਲ ਹੈ, ਹੁਣ ਮੈਨੂੰ ਤਾਂ ਹੀ ਟੈਨਸ਼ਨ ਹੋਈ ਪਈ ਆ, ਜੇ ਉਹਦੇ ਮਗਰ ਬੰਦੇ ਬਾਰੇ ਵੀ ਭੱਜਿਆ ਤੁਰਿਆ ਜਾਂਦਾ, ਊਂ ਨਾ ਕਿਤੇ ਅਟੈਕ ਹੋ ਜੇ, ਊਂ ਨਾ ਕਿਤੇ ਡਿੱਗ ਪਏ। ਹੈਂ। ਇੱਕ ਊਂ ਆਕੜ ਕੰਨਾ ਬਾਹਲਾ ਗਾ, ਐ ਨੀ ਪਤਾ ਕਾਸੇ ਚ ਊਂ ਵੱਜੇ ਆਪ।
ਚੱਲ ਕੋਈ ਨਹੀਂ ਭਾਈ, ਫਿਰ ਹੁਣ ਕਰਾਂਗੇ ਪਤਾ, ਤੁਸੀਂ ਬਾਹਲਾ ਉਹ ਨਾ ਕਰੋ, ਕੋਈ ਗੱਲ ਨਹੀਂ। ਬਾਕੀ ਤੁਹਾਡੀ ਰਿਸ਼ਤੇਦਾਰੀਆਂ 'ਚ ਫੋਨ ਕਰ ਦਿਓ ਮਾੜਾ ਮੋਟਾ, ਕਈ ਵਾਰੀ ਦੱਸਦਾ ਹੁੰਦਾ ਬੰਦਾ, ਕਈ ਵਾਰੀ ਊਂ ਵੀ ਦੱਸਦੇ ਨਹੀਂ ਰਿਸ਼ਤੇਦਾਰ, ਕੋਲੇ ਬਿਠਾਈ ਬੈਠੇ ਹੋਣ, ਕਿਸੇ ਨਾਲ ਤੁਹਾਡੀ ਲਾਗ ਡਾਟ ਹੋਵੇ ਪੁਰਾਣੀ ਹੈਂ।
ਐਂ ਤਾਂ ਹੁਣ ਕੀ ਪਤਾ ਲੱਗਦਾ। ਚੱਲ ਕੋਈ ਨੀ ਬਈ, ਚੱਲ ਤੁਸੀਂ ਸਵਾਰ ਕੇ ਪਤਾ ਕਰਕੇ ਉਹਨੂੰ ਲਿਆਓ, ਭਾਲ ਕੇ ਕਿਵੇਂ ਮਰਜ਼ੀ ਲਿਆਓ।
ਹਾਂ
ਚੰਗਾ।
ਚੱਲ ਕੋਈ ਨਹੀਂ ਭਾਈ, ਲਿਆਵਾਂਗੇ ਭਾਲ ਕੇ, ਕੋਈ ਗੱਲ ਨਹੀਂ।
ਹੋਰ ਹੋਰ ਚਾਹ ਪਾਣੀ ਬਈ? ਮੈਂ ਤਾਂ
ਨਾ ਜੀ, ਚਾਹ ਪਾਣੀ ਨਹੀਂ ਪੀਣੀ, ਮੈਂ ਤਾਂ ਆਪ ਖੇਤ ਜਾਣਾ ਸੀ ਭਾਈ, ਉਹ ਵਾਹਣ ਜਾ ਵਾਹੁਣੇ ਆ।
ਠੀਕ ਹੈ। ਨਾ ਕੋਈ ਗੱਲ ਨਹੀਂ। ਹਾਏ ਹਾਏ, ਮੇਰਾ ਤਾਂ ਨਾ ਮਨ ਪਹਿਲੇ ਹੀ ਬਹੁਤ ਘਬਰਾਉਂਦਾ ਸੀਗਾ। ਮੈਨੂੰ ਪਤਾ ਸੀ ਵੀ ਉਹ ਊਈਂ ਨੀ ਗਿਆ ਹੈਗਾ ਰੁੱਸ ਕੇ, ਹੈਂ ਉਹਨੂੰ ਦਿਮਾਗ 'ਚ ਉਹਦੇ ਕੁਛ ਚੱਲਦਾ ਸੀ। ਉਹ ਜਿਹੜੇ ਬੰਦੇ ਮੈਂ ਗੱਲ ਹੈ, ਉਹ ਦੇਖ ਲਾ ਲਾ ਭਰਜਾਈ ਭਰਜਾਈ ਕਰਦਾ ਚਾਹ ਪੀਣ ਤਾਂ ਆ ਜਾਂਦਾ ਮੇਰੇ ਹੱਥਾਂ ਦੀ। ਐਂ ਨੀ ਹੈਗਾ ਵੀ ਰੋਕ ਕੇ ਆਪਦੇ ਦੋਸਤ ਨੂੰ ਕੋਲੇ ਤਾਂ ਬਿਠਾ ਲਾਂ, ਕੁਛ ਸਮਝਾ ਦਾਂ, ਛੇਕੜ ਮੈਨੂੰ ਸੁਨੇਹਾ ਲਾ ਦੇ ਵੀ ਪਾਲਾ ਮੇਰੇ ਕੋਲੇ ਆ। ਕੁਛ ਨੀ ਦੱਸਿਆ ਹੈਗਾ, ਮੌਜਾਂ ਨਾਲ ਆਪ ਘਰੇ ਬੈਠਾ। ਤਾਂ ਹੀ ਤਾਂ ਹੁਣ ਇੰਨੇ ਦਿਨ ਹੋ ਗਏ ਆਪ ਵੀ ਨੀ ਆਉਂਦਾ ਹੈਗਾ ਇੱਥੇ, ਨਹੀਂ ਉਹਦੀ ਆ ਖੜਦਾ ਸੀਗਾ। ਚੱਲ ਆਪੇ ਪਾਲ ਲੂਗਾ, ਇਸੇ ਨੂੰ ਟੈਨਸ਼ਨ ਆ ਗਈ ਹੁਣ ਮੇਰੇ ਨਾਲ ਵੱਧ ਤਾਂ।
ਕਿਵੇਂ ਸੋਨੀ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਠੀਕ ਆ?
ਸਤਿ ਸ਼੍ਰੀ ਅਕਾਲ ਮੰਮੀ।
ਠੀਕ ਆ, ਠੀਕ ਆ।
ਹਾਂ ਵਧੀਆ, ਠੀਕ ਠਾਕ।
ਹੋਰ?
ਬਸ ਬਹਿ ਗਈ, ਕੰਮ ਕਰਕੇ ਕੱਲੀ ਸੀਗੀ, ਪੈ ਗਈ। ਬੈਠੋ, ਮੈਂ ਪਾਣੀ ਲਿਆਵਾਂ ਪਹਿਲਾਂ।
ਬਸ ਪਾਣੀ ਤਾਂ ਪੀ ਕੇ ਆਇਆ, ਪੀ ਕੇ
ਕੋਈ ਨਾ।
ਪੀ ਲੈ ਲਿਆਉਣ ਦੇ, ਪੀ ਲੂੰ ਮੈਂ ਘੁੱਟ।
ਆ ਜਾ। ਨਾ ਮੈਨੂੰ ਤਾਂ ਤੈਨੂੰ ਦੱਸਿਆ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ।
ਹੋਰ ਹੁਣ ਤਾਂ ਕਹਿ ਹੋ ਗਏ।
ਗੱਲ ਹੀ ਨਹੀਂ ਕਰੀ ਇਹਨਾਂ ਨੇ।
ਉਹੀ ਕਰੀ ਇਹਨਾਂ ਨੂੰ ਐਸੀ ਸੋਚ ਕਰੂਗੀ, ਉਹਨੂੰ ਤਾਂ ਕੀ ਪਤਾ ਲੱਗਦਾ।
ਹੋਰ ਤੈਨੂੰ ਵੀ ਫਿਰ ਦੱਸੀ ਹੋਣਾ ਕਿਸੇ ਨੇ।
ਮੈਂ ਤਾਂ ਮੈਨੂੰ ਦੱਸਿਆ ਸੀ ਪਿੰਡ ਚ ਕਿਸੇ ਨੇ, ਮੈਂ ਪਤਾ ਲੈਣ ਆ ਗਈ ਫਿਰ।
ਹੂੰ।
ਕਹਿੰਦੀ ਹਾਂ ਆਂਟੀ, ਸੱਤ ਅੱਠ ਦਿਨ ਹੋ ਗਏ, ਸਾਰੇ ਪਤਾ ਕਰ ਲਏ, ਮਿਲਿਆ ਨਹੀਂ ਹੈਗਾ।
ਅੱਛਾ।
ਮੈਂ ਕਿਹਾ ਕਿਸੇ ਜੀਰੂ ਜੀ ਕੋਲੇ ਵਗ ਗਏ ਉਹ, ਰਿਸ਼ਤੇਦਾਰੀ ਹੈ ਨਹੀਂ ਤਾਂ।
ਹੋਰ ਸੁਣਾ ਮੰਮੀ, ਕਿਵੇਂ ਆ?
ਠੀਕ ਆ। ਸੋਨੀ ਤਾਂ ਮੈਨੂੰ ਦੱਸੀ ਨੀ ਪਾਲੇ ਦਾ।
ਕੀ ਦੱਸਾਂ ਮੰਮੀ, ਬਸ ਮੈਂ ਤਾਂ ਟੈਨਸ਼ਨ 'ਚ ਹੀ ਬੈਠੀ ਆਂਗੀ।
ਹੂੰ।
ਮੈਂ ਤਾਂ ਕਿਸੇ ਨੂੰ ਨਹੀਂ ਫੋਨ ਕਰਿਆ ਇਸ ਤਰ੍ਹਾਂ। ਮੈਂ ਤਾਂ ਫੋਨ ਵਾਲਾ ਪੁੱਛ ਲਿਆ, ਕੀਪੂ ਨੂੰ ਫੋਨ ਕਰਕੇ ਪੁੱਛਿਆ ਸੀਗਾ, ਮੈਂ ਕਿਹਾ ਤੇਰਾ ਬਾਈ ਇੱਥੇ ਤਾਂ ਨਹੀਂ ਆਇਆ?
ਹੂੰ।
ਕਹਿੰਦਾ ਨਾ ਭੈਣਾ, ਕਹਿੰਦਾ ਉਰੇ ਤਾਂ ਆਇਆ ਨਹੀਂ ਹੈਗਾ। ਮੈਂ ਉਹਨੂੰ ਐਂ ਕਹਿੰਦਾ ਸੀ, ਮੈਂ ਕਿਹਾ ਮੰਮੀ ਨੇ ਦੱਸੀ, ਮੈਂ ਕਿਹਾ ਟੈਨਸ਼ਨ ਲਊਗੀ ਫਿਰ।
ਨਹੀਂ ਦੱਸਿਆ।
ਕੈ ਕੁ ਦਿਨਾਂ ਦੀ ਗੱਲ ਆ?
ਆ ਪਰਸੋਂ ਚੌਥੇ ਫੋਨ ਕਰਕੇ ਪੁੱਛਿਆ ਸੀਗਾ ਉਹਨੂੰ ਤਾਂ ਗਏ ਨੂੰ ਪਾਲੇ ਨੂੰ ਤਾਂ ਹਫ਼ਤਾ ਹੋ ਗਿਆ।
ਅੱਛਾ।
ਪਤਾ ਹੀ ਨਹੀਂ ਕਿੱਥੇ ਤਾਂ ਗਿਆ ਗਾ ਕਿੱਥੇ ਨਾ, ਕੋਈ ਪਤਾ ਨਹੀਂ ਲੱਗਦਾ ਉਹਦਾ ਤਾਂ।
ਅੱਛਾ, ਲੈ ਫੇਰ। ਮੈਨੂੰ ਤਾਂ ਇਹਨੇ ਦੱਸਿਆ ਤਾਂ ਪਤਾ ਲੱਗਿਆ, ਮੈਨੂੰ ਤਾਂ ਕੋਈ ਗੱਲ ਹੀ ਨਹੀਂ ਕਰਦਾ ਕਿਤੇ, ਪਤਾ ਹੀ ਨਹੀਂ ਲੱਗਦਾ।
ਹਾਂ, ਆ ਮੈਂ ਗਈ ਸੀਗੀ ਆਂਟੀ ਤਾਂ ਪਹਿਲਾਂ ਇਹਨੂੰ ਤਾਂ ਫੋਨ ਕਰਕੇ ਪੁੱਛਿਆ ਸੀਗਾ, ਜੱਸ ਨੇ ਫੋਨ ਲਾਇਆ ਸੀ ਵੀ ਕਿਤੇ ਇੱਥੇ ਨਾ ਆਇਆ ਹੋਵੇ, ਵਗ ਜਾਂਦਾ ਹੁੰਦਾ ਤੇ ਉਹਨਾਂ ਨੂੰ ਵੀ ਰਿਸ਼ਤੇਦਾਰ ਨੂੰ ਫੋਨ ਲਾ ਦੇ।
ਫੇਰ ਮੈਂ ਕਿਹਾ ਚੱਲ ਮੈਂ ਪਤਾ ਲਿਆ ਮੈਂ ਜਾ ਕੇ।
ਅੱਛਾ, ਫਿਰ ਆਂਟੀ ਤੇਰੇ ਕੋਲ ਗਈ ਹੋਊਗੀ ਹਨਾ?
ਹੋਰ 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 ਮੇਰੇ ਕੋਲ ਵਾਗੀ ਫਿਰ ਮੈਂ ਆਖਿਆ ਵੀ ਮੈਂ ਤਾਂ ਆਪ ਚੱਲਦੀ ਆਂਗੀ, ਪਤਾ ਹੀ ਨਹੀਂ ਲੱਗਦਾ ਜਦੋਂ।
ਬਸ ਕੀ ਪਤਾ ਲੱਗੇ ਹੁਣ, ਆਈ ਨਹੀਂ ਪਤਾ ਹੈ ਕਿੱਥੇ ਆ ਕਿੱਥੇ ਨਾ, ਚੁੱਪ ਕਰਕੇ ਬੈਠੇ ਆ।
ਪਤਾ ਤੈਨੂੰ ਆਏ ਸੀ ਵੀ ਟੈਨਸ਼ਨ ਕਰੇਗੀ ਵੀ ਚੱਲ ਵੀ ਕ- ਆਪੇ ਆ ਜੂਗਾ।
ਮੈਂ ਤਾਂ ਹੀ ਨੀ ਤੈਨੂੰ ਦੱਸਿਆ, ਮੈਂ ਕੀਪੂ ਨੂੰ ਕਿਹਾ ਸੀਗਾ, ਮੈਂ ਕਿਹਾ ਕੀਪੂ, ਮੈਂ ਕਿਹਾ ਮੰਮੀ ਨੂੰ ਨਾ ਦੱਸੀ, ਮੈਂ ਕਿਹਾ ਉਹ ਟੈਨਸ਼ਨ ਕਰੂਗੀ, ਮੈਂ ਕਿਹਾ ਉਹ ਤਾਂ ਪਹਿਲੀ ਬਲੱਡ ਵੱਧਦਾ ਗਾ।
ਵੀ ਚੱਲ ਆ ਜੂ, ਪੰਜ ਸੱਤ ਦਿਨਾਂ ਚ ਆਏ ਸੀ ਵੀ ਚੱਲ ਆ ਜੂ, ਕਾਹਨੂੰ ਦੱਸਣਾ।
ਵੀ ਅੱਗੇ ਵੀ ਮੰਮੀ ਪਾ ਕੇ ਜਾਂਦਾ ਹੁੰਦਾ, ਆ ਜਾਂਦਾ ਹੁੰਦਾ ਗਾ।
ਆਜੂ ਫੇਰ, ਤੂੰ ਹੋਣਾ ਕਰ, ਆਜੂਗਾ।
ਉਹ ਅੱਗੇ ਆਏ ਸੀਗਾ ਕਿ ਦਾਰੂ ਪਿਆਲਾ ਮੰਮੀ ਪੀਂਦਾ ਸੀ, ਉਦੋਂ ਤਾਂ ਐ ਨੀ ਟੈਨਸ਼ਨ ਹੁੰਦੀ ਸੀਗੀ ਵੀ ਚੱਲ ਦਾਰੂ ਦਾ ਮਾਰੇ ਨਹੀਂ ਪਤਾ ਕਿਸੇ ਰਿਸ਼ਤੇ ਵਿੱਚ ਬੈਠਾ ਹੋਵੇ, ਕੰਮ ਕਰਵਾਈ ਜਾਂਦਾ ਅਗਲਾ, ਦਾਰੂ ਪਿਆਈ ਜਾਂਦਾ ਹਨਾ।
ਹਮ। ਐਂ ਵਗ ਗਿਆ ਹੋਊਗਾ, ਆਜੂ।
ਹੁਣ ਫਿਰ ਆਏਂ ਆ, ਹੁਣ ਤਾਂ ਦਾਰੂ ਵੀ ਨੀ ਪੀਂਦਾ ਨਾ, ਪੰਗਾ ਤਾਂ ਇਹੀ ਆ, ਹੁਣ ਤਾਂ ਟੈਨਸ਼ਨ ਹੋ ਰਹੀ ਆ ਇਹਦੀ।
ਹੁਣ ਤਾਂ ਪੀਂਦਾ ਨਹੀਂ।
ਚਲ ਟੈਨਸ਼ਨ ਕਰੀ ਨਾ ਕਰ, ਕੁਛ ਨਹੀਂ ਹੁੰਦਾ, ਆਜੂ ਬਥੇਰਾ ਆਜੂ।
ਕਿਸੇ ਕੋਲੇ ਬੈਠਾ ਹੋਵੇ ਭਾਣੇ ਲਿਆਜੀ ਕੋਲੇ ਵੀਹ ਥਾਂ ਜਾਂਦਾ ਸੀ ਉਹ।
ਬੈਠਾ ਹੋਊ ਕਿਸੇ ਲਿਹਾਜੀ ਕੋਲ। ਹਮ।
ਕਾਹਨੂੰ ਇੱਕੋ ਹੀ ਲਿਹਾਜੀ ਸੀ ਜਿਹੜਾ ਉਹਦਾ ਘਰੇ ਆਉਂਦਾ ਹੁੰਦਾ ਸੀਗਾ, ਉਹਨੂੰ ਤਾਂ ਜਾ ਪਤਾ ਕਰ ਲਿਆ, ਆਪ ਤਾਂ ਉਹ ਆਇਆ ਨੀ ਉਹਦੇ ਦਾ।
ਤੈਨੂੰ ਨੀ ਪਤਾ ਤੁਹਾਡੀ ਬਾਂਹ ਲਿਆ ਜਾਣਾ ਉਹਦੀਆਂ।
ਹਾਂ, ਨਾਨਕੀ ਨੂਨਕੀ ਵਗ ਗਿਆ ਹੋਊਗਾ।
ਹਾਂ।
ਰਿਸ਼ਤੇ ਰਿਸ਼ਤਾ ਕਿਸੇ ਦੇ ਨਹੀਂ ਹੈਗਾ, ਸਾਰੇ ਕਿਤੇ ਪੁੱਛ ਲਿਆ, ਕਿਤੇ ਵੀ ਨਹੀਂ ਹੈਗਾ।
ਰਿਸ਼ਤੇ ਤਾਂ ਪੁੱਛ ਲੈ ਗਏ ਸਾਰੇ।
ਮੈਂ ਤਾਂ ਇੰਨਾ ਦਿਮਾਗ ਖਰਾਬ ਹੋਇਆ ਪਿਆ, ਛੋਟਾ ਗਾ, ਉਹ ਨੀ ਗੱਲ ਸੁਣਦਾ ਹੈਗਾ, ਉਹਨੂੰ ਕਹਿ ਦਿੰਦੀ ਆ, ਉਹ ਕਹਾ ਮੇਰੇ ਗਲ ਪੈ ਜਾਂਦਾ, ਤੂੰ ਤਾਂ ਲੜਦੀ ਸੀ ਉਹਦੇ ਨਾਲ, ਤੂੰ ਲੜਦੀ ਸੀ।
ਹੂੰ।
ਵੀ ਹੁਣ ਆਦਮੀ ਦੀ ਵੀ ਲੜਾਈ ਕਿਹਦੀ ਨੀ ਹੁੰਦੀ ਹੈਗੀ ਘਰੇ।
ਐਂ ਤਾਂ ਹੋ ਹੀ ਜਾਂਦਾ ਪਰ।
ਹੂੰ।
ਦੋ ਭਾਂਡੇ ਬਈ ਖੜਕਦੇ ਹੀ ਐ।
ਉਹੀ ਤਾਂ ਗੱਲ ਹੈ।
ਹਾਂ।
ਬੁੜੀ ਬੰਦੇ ਦੀ ਕਈ ਲੜਾਈ ਐ, ਹੁਣ ਲੜ ਪਏ ਬਿੰਦ ਕੋਲ ਬੋਲ ਪਏ।
ਹਾਂ। ਹਾਂ।
ਟੈਕਸ਼ਨ ਕਰਕੇ ਕਰੇਗੀ ਆਦਾ ਦਿਮਾਗ ਹਲਿਆਵੇਂਗੀ।
ਹਾਂ, ਆ ਜੂਗਾ।
ਫੇਰ ਉਹੀ ਤਾਂ ਗੱਲ ਆ, ਕੱਲ ਇੰਨਾ ਮੇਰਾ ਤਾਂ ਬੀਪੀ ਘਟ ਗਿਆ, ਸਾਰਾ ਦਿਨ ਪਈ ਰਹੀ, ਅੱਜ ਮਸਾਂ ਕੰਮ ਨਿਬੇੜਿਆ ਗਾ, ਅੱਜ ਫੇਰ ਮੈਂ ਤਾਂ ਕਰਕੇ ਫਿਰ
ਦਵਾਈ ਦਵੂਈ ਲੈ ਲੈ ਤੂੰ, ਗੋਲੀ ਲੈ ਲੈ ਕੋਈ, ਕੁਛ ਨਹੀਂ ਹੁੰਦਾ, ਆ ਜੂਗਾ, ਇੰਨਾ ਨਾ ਕਰ।
ਚਾਹ ਬਣਾ ਕੇ ਲਿਆਵਾਂ ਥੋੜੀ ਜਿਹੀ?
ਨਾ, ਚਾਹ ਨਹੀਂ ਪੀਂਦੇ, ਗਰਮੀ ਵਾਲੀ ਆ ਪੁੱਤ।
ਗਰਮੀ ਵਾਲੀ ਹੈ, ਚਾਹ ਤਾਂ ਪੀ ਕੇ ਆਏ।
ਹਾਂ, ਗਰਮੀ ਤਾਂ ਖੈਰ ਹੈਗੀ ਆ ਵੀ, ਗਰਮੀ ਨੇ ਤਾਂ
ਹੋਰ ਜੀ ਨੀ ਕਰਦਾ
ਹੋਰ।
ਹਾਲ ਰੱਖਿਆ ਗਾ, ਮੈਨੂੰ ਤਾਂ ਹਾਂ ਹੀ ਹੋਇਆ ਪਿਆ।
ਚਾਹਾਂ ਦਾ।
ਇੱਕ ਤਾਂ ਊਂ ਪਹਿਲਾਂ ਦਾਰੂ ਛੱਡਤੀ ਸੀਗੀ, ਦਾਰੂ ਪੀਣ ਲੱਗ ਜੇ, ਗਰਮੀ ਵਾਲੀ ਆ, ਕਿਤੇ ਹੋਰ ਨਾ ਬਾਹਰ ਹੀ ਅਟੈਕ ਟੂਕ ਹੋ ਜੇ ਉਹਦਾ ਤਾਂ ਮੈਨੂੰ ਤਾਂ ਹੀ ਹੋਇਆ ਪਿਆ ਗਾ।
ਨਹੀਂ ਕਾਹਨੂੰ ਅਟੈਕ ਹੋ ਜੇ, ਆ ਜੂ।
ਆ ਜੂਗਾ।
ਜੱਸ ਕਿੱਧਰ ਗਿਆ?
ਜੱਸ ਕਿੱਥੋਂ ਘਰੇ ਵੜਦਾ ਗਾ, ਹੂੰ, ਜੇ ਕਹਿਨੀ ਆ ਤਾਂ ਮੇਰੇ ਗਲ ਪੈ ਜਾਂਦਾ। ਹੂੰ।
ਇਹ ਤਾਂ ਕੱਲੀ ਰਹਿੰਦੀ ਆ ਘਰੇ, ਜਵਾਕ ਤਾਂ ਕੋਈ ਨਹੀਂ ਖੜਦਾ, ਔਖਾ ਤਾਂ ਵਾਧੂ ਆ।
ਹੋਰ ਬੜੀਏ ਬਾਹਲਾ ਔਖਾ ਹੈਗਾ।
ਹੋਰ ਹੁਣ ਫੇਰ ਹੁਣ ਕੀ ਕਰੇ?
ਖੜਦਾ ਨੀ ਹੈ, ਜੇ ਕਹਿ ਦਿੰਦੀ ਆ ਹੋਰ ਤੇਰੇ ਸਰਾਣੇ ਬੈਠਾ ਰਹਾ ਮੈਂ, ਮੈਨੂੰ ਕੰਮ ਧੰਦੇ ਨਹੀਂ ਹੈਗੇ।
ਸੋਚ ਤਾਂ ਮੈਨੂੰ ਵੀ ਬਥੇਰੀ ਹੈਗੀ।
ਸੋਚ ਤਾਂ ਹੁੰਦੀ ਹੈ ਆਖਦੇ ਪੁੱਤ ਦੀ ਦੀ।
ਹਾਂ ਕਹਿ ਜਾਂਦਾ ਗਾ, ਹਰ ਕੇ ਚੁੱਪ ਕਰ ਜਾਂਦੀ ਆ ਜਾਂ ਤਾਂ ਪਈ ਰਹਿੰਦੀ ਹੈਗੀ, ਹੋਰ ਕੀ ਕਰਾਂ।
ਕੰਮ ਕਰ ਲੈਂਦੀ ਆ ਵਿਚਾਰੀ, ਪਾਏ ਜਾਂਦੀ ਆ ਫਿਰ ਹੁਣ ਹੋਰ ਕੀ ਕਰੇ।
ਹੋਰ ਕੀ ਕਰੇਂਗੇ।
ਇੱਕ ਦੋ ਵਾਰੀ ਆਸ ਗੁਆਂਢ ਚ ਵਗ ਗਈ ਸੀਗੀ, ਉਦੋਂ ਕਲੇਸ਼ ਪਾ ਲਿਆ। ਹਾਂ ਹਾਂ ਕਹਿੰਦਾ ਬਿਨਾਂ ਦੱਸੇ ਘਰੋਂ ਵਗ ਜਾਂਦੀ ਆ, ਪਤਾ ਨੀ ਕਿੱਥੇ ਜਾਂਦੀ ਆ ਕਿੱਥੇ ਨਾ। ਉਦੋਂ ਮੇਰੇ ਭਰਾ ਨੂੰ ਲਾਂਭਾ ਦਿੱਤਾ, ਇਹ ਤਾਂ ਕਹਿੰਦਾ ਬਿਨਾਂ ਦੱਸੇ ਹੀ ਟੱਪ ਜਾਂਦੀ ਹੈ।
ਚੰਗਾ ਸੋਨੀ, ਟੈਨਸ਼ਨ ਨਾ ਕਰਿਆ ਕਰ ਪੁੱਤ ਤੂੰ, ਅਸੀਂ ਜਾਂਦੇ ਆ। ਚੰਗਾ।
ਅਸੀਂ ਸੱਸ ਨੂੰ ਸਮਝਾਵਾਂਗੇ, ਫੋਨ ਕਰ ਲਾਂਗੇ।
ਆ ਕਹਿੰਦੀ ਚਾਹ ਨੀ ਪਾਣੀ ਨੀ ਲਾ, ਚਾਹ ਦੀ ਘੁੱਟ ਬਣਾ ਲੈਂਦੀ ਆ ਮੈਂ।
ਚਾਹ ਨਹੀਂ ਪੀਂਦੇ, ਗਰਮੀ ਵਾਲੀ ਹੈ।
ਗਰਮੀ ਵਾਲੀ ਆ, ਜੱਸ ਨੂੰ ਅਸੀਂ ਸਮਝਾ ਦਾਂਗੇ।
ਕਹਿ ਦਾਂਗੇ ਉਹਨੂੰ ਵੀ ਭਾਈ ਘਰੇ ਖੜਾ, ਹੁਣ ਕੱਲੀ ਹੋ ਕੇ ਕਰੇ, ਟੈਨਸ਼ਨ ਹੋ ਰਹੀ ਹੈ, ਬਿਮਾਰ ਹੋ ਰਹੀ ਹੈ, ਮੈਂ ਕਹਿ ਦੂੰਗੀ ਉਹਨੂੰ।
ਹੋਰ ਦਵਾਈ ਲੈ ਲਈ ਤੂੰ?
ਨਾ ਕੋਈ ਗੱਲ ਨੀ, ਦਵਾਈ ਤਾਂ ਲੈ ਲਈ, ਚੱਲ ਤੂੰ ਫੋਨ ਕਰਕੇ ਗਏ ਨੀ ਜੱਸ ਨੂੰ ਕੀ ਚੱਲ ਤੁਹਾਡੇ ਆਖੇ ਲੱਗ ਜੇ।
ਚੰਗਾ ਫਿਰ ਅਸੀਂ ਜਾਂਦੇ। ਹੋਰ ਨਾ ਨਾ ਕੋਈ ਨਾ।
ਮੈਂ ਤਾਂ ਮੈਂ ਧਰ ਦੂੰ ਕੋਈ।
ਆ ਵੀ ਲੈ ਜਾਣੇ।
ਕੋਈ ਨਾ, ਮੈਂ ਧਰ ਜੂ।
ਚੱਲ ਕੋਈ ਨੀ, ਧਰ ਦਾਂਗੇ ਇੱਥੇ ਬਾਹਰ ਜਾਵਾਂਗੇ ਤਾਂ ਹੈਗੇ ਹੁਣ।
ਭਾਂਡੇ ਤਾਂ ਮੈਂ ਮਾਂਜ ਹੀ ਦੇਵਾਂ ਹਨਾ, ਸੱਚ ਹੋਰ ਵੀ ਪਏ ਆ, ਉਹ ਵੀ ਚੱਕ ਹੀ ਲਿਆਵਾਂ ਪਹਿਲਾਂ, ਫੇਰ ਹੀ ਮਾਂਜਦੀ ਆ।
ਹੋਰ ਬਈ?
ਬਾਈ ਤੁਸੀਂ ਬਾਈ ਤੁਸੀਂ ਇੱਥੇ?
ਹੋਰ ਅਸੀਂ ਹੁਣੇ ਆਇਆ ਬਈ, ਮੈਂ ਤੁਰੇ ਹੀ ਆਇਆ।
ਅੱਛਾ, ਫਿਰ ਹਾਂ ਸਿੱਧੇ ਹੀ ਆ ਕੇ ਬਹਿ ਗਏ, ਮੈਨੂੰ ਪਤਾ ਹੀ ਨਹੀਂ ਲੱਗਿਆ ਗਾ।
ਬਸ ਤੁਸੀਂ ਇੱਧਰ ਦਾ ਕੋਈ ਕੰਮ ਧੰਦਾ ਕਰਦੇ ਹੋਵੋਗੇ।
ਅੱਛਾ, ਕਿਵੇਂ ਆਏ ਸੀ?
ਪਾਲਾ ਭਾਈ।
ਪਾਲਾ ਦਾ ਬਾਈ ਤੁਹਾਨੂੰ ਪਤਾ ਹੀ ਹੈਗਾ, ਆਇਆ ਹੀ ਨਹੀਂ ਹੈਗਾ ਉਹ ਤਾਂ, ਤਾਂ ਭਾਲ ਭਾਲ ਹੰਭ ਗਏ ਅਸੀਂ ਤਾਂ, ਕਿਤੋਂ ਨਹੀਂ ਮਿਲਿਆ ਹੈਗਾ ਉਹ।
ਫਿਰ ਉਹ ਸਿਉਂਦਾ ਵੀ ਨਹੀਂ ਹੁਣ।
ਲੈ ਇਹ ਕਿਹੜੀ ਗੱਲ ਕਹਿੰਦੇ ਹੋਗੇ ਤੁਸੀਂ, ਉੱਥੇ ਹੁੰਦਾ ਵੀ ਨਹੀਂ, ਸਾਨੂੰ ਤਾਂ ਲੋੜ ਆ ਉਹਦੀ। ਦੇਖ ਕਹਿੰਦਾ
ਮੁਸ਼ਕਲ ਹੈ, ਹੁਣ ਨਹੀਂ ਸਿਉਂਦਾ ਉਹ।
ਬੜੀ ਆਸਾਨੀ ਨਾਲ ਕਹਿਤਾ ਦੋਸਤਾਂ ਦੇ, ਕਹਿੰਦਾ ਇੱਥੇ ਆਉਂਦਾ ਵੀ ਨਹੀਂ ਹੈਗਾ।
ਤੇ ਹੋਰ?
ਕੋਸ਼ਿਸ਼ ਤਾਂ ਕੀ ਕਰਨੀ ਕਿ ਦੋਸਤੋ ਤੁਸੀਂ ਕਹਾ ਹੁਣ ਸਾਨੂੰ ਤਾਂ ਹੌਸਲਾ ਦੇਣਾ ਸੀ ਵੀ ਚੱਲ ਕੋਈ ਗੱਲ ਨਹੀਂ ਭਾਈ, ਅੱਜ ਨਹੀਂ ਤਾਂ ਸਵੇਰੇ ਪਤਾ ਲੱਗ ਜੂ ਵੀ ਕਿੱਥੇ ਆ ਕਿੱਥੇ ਨਾ, ਆ ਜੂਗਾ ਹਨਾ। ਐਂ ਤਾਂ ਕੀ ਕਹਿਣਾ, ਹਜੇ ਕਹਿੰਦਾ ਤੁਸੀਂ ਇੱਥੇ ਆਉਂਦਾ ਵੀ ਨਹੀਂ ਉਹਦਾ।
ਮੁਸ਼ਕਲ ਹੈ ਉਹਦਾ ਸਿਉਣਾ ਹੁਣ। ਕਰਾਉਣਾ ਵੀ ਕੀ ਹੈ, ਜਦੋਂ ਗੱਲ ਨਿਬੜੀ ਗਈ ਹੁਣ ਫਿਰ, ਜਦੋਂ ਉਸਨੂੰ ਹੁਣ ਨਹੀਂ ਸਿਉਂਦਾ ਉਹ।
ਨਹੀਂ, ਗੱਲ ਕਿਵੇਂ ਨਿਬੜ ਗਈ?
ਹੋਰ।
ਨਾ ਕਰਾਉਣਾ ਕਿਉਂ ਨਹੀਂ ਹੈਗਾ?
ਕੀ ਕਰਾਉਣਾ ਉਹ ਤੋਂ ਹੁਣ, ਨਿਬੜ ਗਿਆ ਕੰਮ।
ਲੈ, ਮੈਂ ਉਹਦੇ ਘਰ ਵਾਲੀ ਬੈਠੀ ਹੈਗੀ ਇੱਥੇ, ਘਰ-ਬਾਰ ਉਹਦਾ, ਪਰਿਵਾਰ ਉਹਦਾ, ਭਰਾ ਗਾਹਾਂ ਉਹੀ ਗੱਲ ਪਿਓ ਬਣਨ ਵਾਲਾ ਉਹ, ਤੇ ਕਹਿੰਦਾ ਕਰਵਾਉਣਾ ਵੀ ਕੀ ਆ ਉਹ ਤਾਂ। ਗੱਲਾਂ ਕਿਹੋ ਜਿਹੀਆਂ ਕਰਦੇ ਤੁਸੀਂ?
ਕੀ ਕਰਾਉਣਾ ਕੀ ਕਰਾਉਣਾ ਉਹ ਤੋਂ, ਅਸੀਂ ਹੈਗੇ ਆਂਗੇ ਹੁਣ ਇੱਥੇ ਘਰ ਬਾਰ ਸਾਂਭਣ ਵਾਸਤੇ ਸਾਰੇ।
ਤੁਸੀਂ ਆਪਦੀ ਥਾਂ ਗੇ, ਉਹ ਆਪਦੀ ਥਾਂ ਗਾ। ਤੁਸੀਂ ਉਹਦੇ ਚੱਲ ਦੋਸਤ ਹੋਗੇ, ਭਰਾ ਲੱਗਦੇ ਹੋਗੇ, ਚੱਲ ਤੁਹਾਨੂੰ ਮੰਨਦਾ ਗਾ ਭਰਾ, ਪਰ ਉਹਦੀ ਜਗ੍ਹਾ ਤੁਸੀਂ ਕਿਵੇਂ ਖੜ ਜਾਓਗੇ ਜਿੱਥੇ ਉਹਨੇ ਖੜਨਾ ਗਾ?
ਹੁਣ ਨਹੀਂ ਸਿਉਂਦਾ ਫਿਰ ਉਹ, ਉਹਦਾ ਤਾਂ ਨਿਬੜ ਗਿਆ ਕੰਮ।
ਪਤਾ ਨੀ ਤਾਂ ਤੁਹਾਡੀ ਸੋਚ ਹੀ ਏਦਾਂ ਦੀ ਹੈਗੀ, ਪਤਾ ਨੀ ਤੁਸੀਂ ਕਹੀ ਜਾਣ ਕੇ ਰਹੇ ਹੋਗੇ। ਹਾਏ,
ਜਾਣ ਕੇ ਕਿਉਂ ਕਹਿ ਰਹੇ ਹੈਗੇ, ਮੈਂ ਆਪ ਅੱਖੀਂ ਦੇਖਿਆ ਗਾ, ਕਹਿੰਦਾ ਕਾਗਜ਼ ਕੂਗਜ਼ ਜਿਹੇ ਆਪਦੇ ਚੱਕ ਕੇ ਭੱਜਾ ਭੁੱਜਿਆ ਫਿਰਦਾ ਸੀਗਾ।
ਉਹ ਤਾਂ ਚੱਲ ਪਤਾ ਲੱਗ ਗਿਆ ਵੀ ਜ਼ਮੀਨ ਜਮੂਨ ਦੇ ਸੀ, ਘਰੇ ਵੀ ਅਸੀਂ ਦੇਖੇ ਸੀਗੇ, ਉਹ ਤਾਂ ਹੋਰ ਕਾਸੇ ਦਾ ਕਾਗਜ਼ ਕਾਹਨੂੰ ਸੀ, ਉਹ ਤਾਂ ਜ਼ਮੀਨ ਦੀ ਕਾਗਜ਼ ਨੇਗੇ, ਹੋਰ ਤਾਂ ਕੀ ਸੀ।
ਅੱਛਾ, ਮੁਸ਼ਕਲ ਹੈ ਉਹ ਸਿਉਣਾ ਹੁਣ ਤਾਂ ਨਹੀਂ ਸਿਉਂਦਾ ਫਿਰ।
ਚਲੋ ਕੋਈ ਗੱਲ ਨਹੀਂ, ਮੈਂ ਅਹ ਜੇ ਕੋਈ ਕੰਮ ਆ ਫਿਰ ਮੈਂ ਜੱਸ ਨੂੰ ਭੇਜ ਦਿੰਦੀ ਹਾਂ, ਕਿੱਧਰ ਉੱਧਰ ਪਏ ਸੀਗੇ ਉਹ।
ਕੋਈ ਨਾ।
ਹਾਂ, ਬਹਿ ਜਾਓ ਤੁਸੀਂ। ਪਈ ਆ ਥੋੜੀ ਚਾਹ, ਗਰਮੀ ਕਰ ਲੈਣੀ ਹੈਗੀ। ਆ ਗਏ ਬਈ?
ਹੋਰ ਭਾਈ? ਹਾਂਜੀ,
ਤੇ ਬਈ ਲੱਗਿਆ ਕੁਛ ਪਤਾ ਕਿ ਨਾ?
ਕੋਈ ਪਤਾ ਨਹੀਂ ਲੱਗਿਆ ਭਾਈ।
ਹੂੰ ਕੀ ਕਰਾਂ ਹਨਾ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਹੈਗੀ ਹੁਣ।
ਸਮਝ ਭਾਈ, ਉਹ ਮੂੰਹ ਚੱਕ ਕੇ ਤੁਹਾਡਾ ਜਿਹੜਾ ਹੁੰਦਾ ਸੀ ਉਹਦੇ ਉਹਦਾ ਲਿਹਾਜੀ ਉਹ ਆ ਜਾਂਦਾ ਸੀਗਾ। ਤੁਸੀਂ ਉਹਦੇ ਬਾਰੇ ਕੁਝ ਦੱਸੋ, ਉਹਨੂੰ ਪੁੱਛੋ ਮਾੜਾ ਮੋਟਾ।
ਉਹ ਤਾਂ ਉਹਨੂੰ ਕੀ ਪੁੱਛਣਾ ਗਾ, ਉਹਦੇ ਬਾਰੇ ਤਾਂ ਸਰ ਤੁਹਾਡੇ ਕੋਲੇ ਵੀ ਮੈਂ ਗੱਲ ਕਰਨੀ ਸੀਗੀ। ਉਹਨੇ ਤਾਂ ਨਾ ਪਤਾ ਨਹੀਂ ਉਹਦੇ ਦਿਮਾਗ 'ਚ ਚੱਲਦਾ ਕੀ ਆ ਕੀ ਨਾ। ਤੁਸੀਂ ਜਾ ਕੇ ਆਏ ਹੋਗੇ, ਤੁਹਾਨੂੰ ਕੁਛ ਗੱਲ ਵੀ ਨਹੀਂ ਦੇਖ ਰਾਹ ਪਾਈ। ਉਹਦੇ ਬਾਅਦ ਘਰੇ ਵੀ ਆਇਆ ਹੁਣ ਨਾ, ਚੱਲ ਆ ਗਿਆ ਇੱਕ ਦਿਨ ਘਰੇ, ਮੈਨੂੰ ਐਂ ਵੀ ਕਹਿਤਾ, ਮੈਂ ਆਖਾਂ ਮੈਂ ਕਿਹਾ ਜੇ ਪਾਲਾ ਇੱਥੇ ਆਇਆ ਨਹੀਂ ਹੈਗਾ, ਮੈਂ ਕਿਹਾ ਤੁਸੀਂ ਤਾਂ ਪਾਲੇ ਦੇ ਦੋਸਤ ਹੋਗੇ, ਚੱਲ ਨਹੀਂ ਪਤਾ। ਚੱਲ ਹੁਣ ਬੰਦੇ ਨੂੰ ਜਦੋਂ ਪਤਾ ਹੀ ਲੱਗ ਗਿਆ ਵੀ ਬੰਦਾ ਘਰੇ ਨਹੀਂ, ਫਿਰ ਕਿਉਂ ਆਉਂਦਾ ਹਨਾ ਬਾਰ ਬਾਰ ਰੋਜ਼ ਆਥਣ ਸਵੇਰ। ਹੁਣ ਰੋਜ਼ ਆ ਪੈਂਦਾ ਹੈਗਾ ਆ, ਹੁਣ ਵੀ ਥੋੜਾ ਟਾਈਮ ਹੀ ਹੋ ਗਿਆ ਆ ਕੇ ਗਿਆ ਗਾ, ਮੌਜਾਂ ਨਾਲ ਆ ਕੇ ਬਹਿ ਜਾਊਗਾ, ਕਹੂਗਾ ਹੁਣ ਨਹੀਂ ਇੱਥੇ ਆਉਂਦਾ ਪਾਲਾ ਕਿੱਥੇ ਦਾ ਹਨਾ, ਹੌਸਲਾ ਦੇਣਾ ਗਾ ਕੇ ਉਹਨੇ।
ਕੀ ਪਤਾ ਭਾਈ ਰਲੇ ਹੋਣ ਵਿੱਚ।
ਤੇ ਕਿੱਥੇ ਉਹੀ ਗੱਲ ਆ ਕੇ ਕਹਿ ਦਿੰਦਾ ਗਾ ਬਾ ਨਾ ਹੁਣ ਨੀ ਇੱਥੇ ਆਉਂਦਾ ਹੈਗਾ ਪਾਲਾ, ਤੂੰ ਕਰਾਉਣਾ ਵੀ ਕੀ ਆ ਤੁਸੀਂ ਪਾਲੇ ਤੋਂ? ਲੈ ਮੈਂ ਤਾਂ ਐਂ ਹੈਰਾਨ ਹੈਗਾ, ਜੇ ਤੂੰ ਲੰਘਦਾ ਟੱਪਦਾ ਉਹਦੇ ਕੋਲ ਜਾ ਕੇ ਆਈ ਮਾੜਾ ਜਿਹਾ। ਹੂੰ।
ਭਾਈ ਮੈਂ ਤਾਂ ਜਾ ਆਉਂਗਾ, ਕੋਈ ਗੱਲ ਨਹੀਂ, ਪੁੱਛ ਲਾਂਗੇ।
ਉਹਨੂੰ ਐਂ ਕਹੀ ਕਿ ਤੇਰਾ ਹੱਕ ਨਹੀਂ ਬਣਦਾ ਹੈਗਾ ਭਈ ਜਾਣ ਦਾ, ਤੂੰ ਦੋਸਤ ਸੀਗਾ ਉਹਦਾ, ਦੂਰ ਦਾ ਸੀਗਾ, ਤੂੰ ਕਿਹੜਾ ਕੋਈ ਸਕਾ ਸੀਗਾ ਉਹਨਾਂ ਦਾ, ਹੈਂ ਵੀ ਤੂੰ ਮੂੰਹ ਚੱਕ ਕੇ ਰੋਜ਼ ਵਗ ਜੰਨਾ ਗਾ।
ਕੋਈ ਨਹੀਂ, ਸਮਝਾ ਦਾਂਗੇ ਭਾਈ ਉਹਨੂੰ, ਮੈਂ ਕਿਹਾ ਵੀ ਸੀ।
ਇਹ ਮਾੜਾ ਦੁਬਾਰੇ ਜਾ ਕੇ ਆਇਓ ਉਹਦੇ ਕੋਲੇ। ਇੱਕ ਮੈਂ ਐਂ ਕਹਿੰਦੀ ਸੀਗੀ ਵੀ ਚੱਲ ਜੇ ਨਹੀਂ ਇੱਥੇ ਆਉਂਦਾ ਵੀ, ਮੈਂ ਕਹਿੰਦੀ ਸੀ ਵੀ ਆਪਾਂ ਜੇ ਥਾਣੇ 'ਚ ਹੀ ਇਤਲਾਹ ਕਰ ਦਿੰਦੇ ਹਾਂ, ਰਿਪੋਰਟ ਹੀ ਕਰ ਦਿੰਦੇ ਹਾਂ ਫਿਰ।
ਉਹ ਤਾਂ ਜਾ ਥਾਣੇ 'ਚ ਤਾਂ ਭਾਈ ਕਰ ਦੋਗੇ, ਪਹਿਲਾਂ ਆਪਦੀ ਘਰੇ ਰਾਇ ਕਰ ਲਓ, ਫੇਰ ਨਾ ਕੋਈ ਇਹੋ ਜਿਹਾ ਛਿੜ ਜੇ ਕੰਮ। ਤੁਹਾਡੇ ਪਰਿਵਾਰ ਦਾ ਕੰਮ ਹੈ, ਪਹਿਲਾਂ ਘਰੇ ਆਪਦੀ ਰਾਇ ਕਰੋ, ਫਿਰ ਦਾਅਵਾ ਕਰਿਓ।
ਘਰੇ ਫਿਰ ਮੈਂ ਹਨਾ ਘਰੇ ਰਹਿ ਮੈਂ ਕਿਹਦੇ ਨਾਲ ਕਰਾਂਗਾ? ਦਿਓਰ ਉਹ ਤਾਂ ਮੇਰੀ ਗੱਲ ਸੁਣਦਾ ਨਹੀਂ, ਉਹ ਤਾਂ ਉਹੀ ਗੱਲ ਪਤਾ ਹੀ ਨਹੀਂ ਲੱਗਦਾ ਹੈਗਾ ਉਹਨੂੰ ਤਾਂ, ਜਿਵੇਂ ਵੀ ਘਰੇ ਹੈਗਾ ਕੋਈ ਵੱਸਦਾ ਕਿ ਵੱਸਦੇ ਨਹੀਂ, ਉਹਨੂੰ ਤਾਂ ਕੋਈ ਮਤਲਬ ਹੀ ਨਹੀਂ ਹੈਗਾ ਇਹ ਗੱਲ ਦਾ। ਹੂੰ।
ਰਾਇ ਤਾਂ ਭਾਈ ਤੁਹਾਨੂੰ ਕਰਨੀ ਪਊ ਫਿਰ, ਐਂ ਸਿੱਧਾ ਦਾਅਵਾ ਤਾਂ ਹੁੰਦਾ ਹੀ ਨਹੀਂ ਨਾ। ਪੁੱਛ ਕੇ ਮਾੜੀ ਮੋਟੀ ਰਾਇ ਕਰਕੇ ਫਿਰ ਕਰ ਦਿਓ। ਮੈਂ ਤਾਂ ਹੁਣ ਸਾਰਾ ਜ਼ੋਰ ਲਾ ਲਿਆ ਭਾਈ, ਮੇਰੇ ਤਾਂ ਕੋਈ ਹਿਸਾਬ 'ਚ ਗੱਲ ਆਈ ਨਹੀਂ।
ਹੁਣ ਕੀ ਕਰਾਂ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦਾ। ਮੈਨੂੰ ਤਾਂ ਐਂ ਸੀ ਮੈਂ ਤੁਹਾਤੋਂ ਰਾਏ ਲੈ ਲੈਂਦੀ ਹਾਂ ਵੀ ਚੱਲ ਭਾਈ ਰਿਪੋਰਟ ਕਰਾ ਕੇ ਦੇਖ ਲੈਂਦੇ ਆਂਗੇ। ਚੱਲ ਫਿਰ ਮੈਂ ਜਾਂ ਤਾਂ ਜੱਸ ਨਾਲ ਗੱਲ ਕਰ ਲੂੰਗੀ ਪਹਿਲਾਂ, ਮੈਂ ਫੇਰ ਦੱਸ ਦੂੰਗੀ ਤੁਹਾਨੂੰ ਹਨਾ।
ਹਾਂ, ਆਪਦੀ ਰਾਏ ਕਰ ਲਓ ਪੂਰੀ, ਕਿਵੇਂ ਕੁਛ ਕਰਨਾ ਗਾ, ਜਾਂ ਦਾਅਵਾ ਕਰਨਾ ਜਾਂ ਊਂ ਰਿਸ਼ਤੇਦਾਰਾਂ ਕੋਲੇ ਜਾਣਾ ਗਾ।
ਹੂੰ। ਉਹ ਤਾਂ ਪਤਾ ਕਰ ਲਿਆ, ਰਿਸ਼ਤੇਦਾਰਾਂ ਕੋਲੇ ਤਾਂ ਹੈ ਨਹੀਂ, ਹੋਰ ਤਾਂ ਹੁਣ ਮੈਨੂੰ ਕੋਈ ਹੱਲ ਹੀ ਨਹੀਂ ਦਿੰਦਾ ਹੈਗਾ। ਹੁਣ ਤਾਂ ਸਿੱਧਾ ਜੇ ਅਹ, ਦਾ ਆਹ ਰਿਪੋਰਟ ਕਰ ਦਈਏ, ਪੁਲਿਸ ਵਾਲੇ ਹੀ ਭਾਲਣਾ ਬਸ, ਆਪਣੇ ਕੋਲ ਤਾਂ ਕੋਈ ਹੱਲ ਨਹੀਂ ਹੈਗਾ ਫਿਰ।
ਹਾਂ ਚੱਲ ਤੁਸੀਂ ਰਾਏ ਕਰ ਲਿਓ ਆਪਦੀ ਫਿਰ, ਜਿਵੇਂ ਕਰਨਾ ਕੁਛ।
ਰਾਏ ਤਾਂ ਬਸ ਕਿਹਦੇ ਨਾਲ ਕਰਨੀ, ਮੇਰੇ ਦਿਓਰ ਨਾਲ ਹੀ ਕਰਨੀ ਰਾਏ, ਪਰ ਉਹਨਾਂ ਨਾਲ ਮੈਂ ਪੁੱਛ ਲੂੰਗੀ, ਚੱਲ ਫਿਰ ਤੁਹਾਨੂੰ ਮੈਂ ਦੱਸ ਦੂੰਗੀ, ਫੋਨ ਤੇ ਹੀ ਦੱਸ ਦੂੰਗੀ। ਹੈਂ ਫਿਰ ਦਿਓਰ ਥਾਣੇ ਜਾਣਾ ਪਏਗਾ ਮਾੜਾ ਜਿਹਾ, ਨਾਲ ਵਗ ਚੱਲਿਓ ਤੁਸੀਂ।
ਹਾਂ ਜੀ, ਫੋਨ 'ਤੇ ਦੱਸ। ਕੋਈ ਨਹੀਂ ਭਾਈ, ਵਗ ਜਾਂਗੇ। ਠੀਕ ਨਾ, ਬਸ ਜੀ ਚੱਲ।
ਹੋਰ ਚਾਹ ਪਾਣੀ ਵੀ ਲੈ ਤਾਂ ਕਹਿੰਦਾ ਹੁਣ ਰਾਏ ਕਰ ਲਓ ਤੁਸੀਂ। ਚੱਲ ਪੁੱਛਦੀ ਆਂ ਅੱਗੇ ਜੱਸ ਨੂੰ, ਇੱਕ ਤਾਂ ਇਹ ਆਖੇ ਘੱਟ ਲੱਗਦਾ ਗਾ, ਜੱਸ ਵੀ ਨੀ ਗੱਲ ਗੋਲਦਾ ਹੈਗਾ। ਹੂੰ, ਪੁੱਛ ਕੇ ਦੇਖਦੇ ਹਾਂ, ਜੇ ਆਖੇ ਲੱਗ ਗਿਆ ਮੈਂ ਕਿਹਾ ਭਾਈ ਰਿਪੋਰਟ ਕਰਕੇ ਦੇਖ ਲੈ, ਹੋਰ ਤਾਂ ਕੋਈ ਹੱਲ ਨਹੀਂ, ਮੁੜ ਕੇ ਮੇਰੇ ਗਲ ਪੈ ਜਾਂਦਾ ਇਹ ਤਾਂ ਆਪ।